ਚਾਲੀ ਰੁਪਏ ਦਾ ਵੀ ਤੋਲੀਆ ਦੇ ਦਾਂਗੇ।
ਚੱਲ ਉਹ ਯਾਰ, ਬੁਟੀਕ ਵਰਕ ਦੇ ਮਾਰਕੀਟ ਨਾਲੋਂ ਇੰਨਾ ਫਰਕ।
ਜੇ ਸਾਡਾ ਸੂਟ ਖਰਾਬ ਹੋ ਜੇ ਤਾਂ ਸੀਤਾ ਸਤਾਇਆ ਵਾਪਸ ਲਵਾਂਗੇ।
ਵਾਪਸ ਕਰ।
ਸਫਾਈ ਵੇਖੋ,
ਦੁਪੱਟਾ ਪਿਓਰ ਦਾ ਤੇ ਸਾਰੇ ਦੁੱਖ ਤੋੜਦਾ, ਫੁੱਲ ਗਰੰਟੀ।
ਫੁੱਲ ਗਾਰੰਟੀ ਦਿੰਦਾ, ਸੂਟ ਫ੍ਰੀ ਦੇ ਦਾਂਗਾ।
ਅਰੇ ਇੰਨੇ ਆਫਰ ਕੌਣ ਦਿੰਦਾ?
Gk fashion hub ਦਿੰਦਾ। ਹੁਣ ਆਪਾਂ ਉਹ ਕੰਮ ਕਰ ਲਈਏ ਕਿ ਆਹ ਸੂਟ ਆ ਜੀ, ਅਸੀਂ ਦੇਣਾ ਜੀ ਨੌ ਸੌ ਦਾ।
ਨਾ ਪਹਿਲਾਂ ਹੀ ਉਹਨਾਂ ਕੋਲ ਦਾ।
ਹਾਂਜੀ, ਇਹ ਕੰਪਿਊਟਰ ਸਿੱਖ ਕੇ ਆਇਆ ਵੀਰ।
ਇਹ ਕੰਪਿਊਟਰ ਸਿੱਖ ਕੇ ਆਇਆ, ਕਹਿੰਦਾ ਜੀ ਮੈਨੂੰ ਇੱਥੇ ਲੱਗ ਨਹੀਂ ਰਿਹਾ ਕਿ ਇੰਨਾ ਮਹਿੰਗਾ ਸੂਟ ਇੱਥੇ ਖਲੋਤਾ ਹੋਊਗਾ।
ਹਾਂ,
ਤੇ ਜਿਹੜੇ ਬਈ ਇੱਥੇ ਆ ਕੇ ਫੇਰ ਬਾਰਗੇਨਿੰਗ ਕਰ ਰਹੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੁਸੀਂ ਦੇਖ ਰਹੇ ਹੋ ਮੇਰੇ ਨਾਲ Kv sidhu vlogs ਤੇ ਮੈਂ ਤੁਹਾਡਾ ਆਪਣਾ ਕੇਵੀ ਸਿੱਧੂ। ਆਪਾਂ ਫੇਰ ਆ ਗਏ ਇੱਕ ਵਾਰੀ ਉਸੇ ਜਗ੍ਹਾ, ਉਸੇ ਸਥਾਨ ਤੇ, ਤੇ ਫੇਰ ਉਦਾਂ ਦੇ ਨਵੇਂ ਨਵੇਂ ਆਫਰ ਲੈ ਕੇ। ਕਿੱਥੇ ਆਏ ਆਪਾਂ? Gk fashion hub ਤੇ। ਸੋ ਬਾਈ ਦੇ ਕੋਲ ਪਹੁੰਚ ਚੁੱਕੇ ਆਪਾਂ, ਨਵੇਂ ਨਵੇਂ sales ਡਿਜ਼ਾਈਨ ਤੇ ਨਵੇਂ ਨਵੇਂ ਆਫਰ ਲੈ ਕੇ ਤੁਹਾਡੇ ਕੋਲ ਪਹੁੰਚਾਂਗੇ। ਹੁਣ ਆਜੋ ਆਪਾਂ ਬਾਈ ਨਾਲ ਅੰਦਰ ਜਾ ਕੇ ਗੱਲਾਂ ਬਾਤਾਂ ਕਰਦੇ ਹਾਂ। ਯਾਰ ਇੱਥੇ ਗੱਲਾਂ ਕਰੀ ਜਾਣੀਆਂ, ਗਰਮੀ ਬੜੀ। ਆਜੋ ਅੰਦਰ ਜਾ ਕੇ ਤੁਹਾਡੇ ਨਾਲ ਗੱਲ ਕਰਦੇ ਹਾਂ, ਏਸੀ 'ਚ ਬਹਿ ਕੇ ਆਜੋ। ਸਤਿ ਸ੍ਰੀ ਅਕਾਲ।
ਹੋਰ ਓ ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਬਸ ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਉਹ ਕੀ ਕਰੀ ਕੁਰੀ ਜਾਂਦੇ ਹੋ?
ਉਹ ਬਸ ਸੂਟ ਜੋੜਨ ਦੇ ਵੀਰ ਜੀ।
ਉਹ ਦਰਸ਼ਕਾਂ ਦਾ ਕਹਿਣਾ ਸਾਡਾ gk fashion ਦਾ ਬੜਾ ਕਿੱਥੇ ਗਵਾਚ ਗਿਆ ਵਾ
gk fashion ਆ ਵੱਡੇ ਜੈਂਤੀਪੁਰ ਚ ਆ ਗਿਆ ਤੁਹਾਡੇ ਕੋਲ।
ਵੀਰ, ਅਸੀਂ ਲੱਭ ਲਿਆ ਜੇ ਇੱਕ ਵਾਰੀ ਫੇਰ। ਆਜੋ ਫਿਰ ਹੁਣ ਕਰੀਏ ਵੀਰ ਨਾਲ ਗੱਲਬਾਤ। ਸੋ ਦਰਸ਼ਕਾਂ ਨੂੰ ਕੀ ਚਾਹੀਦਾ ਜੈਂਤੀਪੁਰ ਵਾਲਿਓ, ਫਿਰ ਕੀ ਚਾਹੀਦਾ ਤੁਹਾਨੂੰ? ਸਾਰੀਆਂ ਚੀਜ਼ਾਂ ਅਵੇਲੇਬਲ ਕਰਾਵਾਂਗੇ। ਕਿੱਥੇ? GK fashion hub ਤੇ।
GK fashion hub, ਅੱਡਾ ਜੈਂਤੀਪੁਰ ਮੰਦਿਰ ਦੇ ਬਿਲਕੁਲ ਸਾਹਮਣੇ
ਜੈਂਤੀਪੁਰ ਸਾਹਮਣੇ, ਸਾਹਮਣੇ ਬਿਲਕੁਲ ਮੰਦਰ ਦੇ ਸਾਡੀ ਸ਼ਾਪ ਹੈ ਜੀ, ਜਿਹਦਾ ਨਾਮ ਹੈ gk fashion Hub.
hub.
ਤੇ ਅੱਜ ਆਪਾਂ ਫੇਰ ਆ ਗਏ ਵੀਰ ਦੇ ਕੋਲ। ਮਹਾ ਲੱਭਿਆ ਯਾਰ, ਬਹੁਤ ਬੰਦਾ ਬਿਜ਼ੀ, ਪਤਾ ਨਹੀਂ ਕਿੱਥੇ ਕਿੱਥੇ ਰਹਿੰਦਾ। ਕਿੱਥੇ ਰਹਿੰਦਾ ਯਾਰ ਤੂੰ?
ਵੀਰੇ ਦੁਕਾਨ ਤੇ ਹੀ ਹੋਈਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ, ਨੌ ਵਜੇ ਖੋਲ ਦਈਦੀ ਆ, ਨੌ ਵਜੇ ਤੱਕ ਇੱਥੇ ਰਹੀਦਾ।
ਤੇ ਸਾਡੇ ਦਰਸ਼ਕਾਂ ਦਾ ਇੰਤਜ਼ਾਰ ਥੋੜਾ ਆਓ ਦੇ ਇੰਤਜ਼ਾਰ ਕਰਦੇ ਡੇਢ ਮਹੀਨਾ ਹੋ ਗਿਆ, ਕੋਈ ਵੀਡੀਓ ਨਹੀਂ ਪਾਈ, ਕੋਈ ਆਫਰ ਨਹੀਂ ਲਿਆਏ। ਉਹ ਪੁੱਛ ਪੁੱਛ ਕੇ ਮੈਨੂੰ ਵਕਤ ਪਾਇਆ ਉਹਨਾਂ ਨੇ। ਸੋ ਅੱਜ ਆਪਾਂ ਕੀ ਲੈ ਕੇ ਆਏ ਯਾਰ?
ਵੀਰੇ ਰੱਖੜੀ ਆਣ ਡਈ ਆ, ਰੱਖੜੀ ਵਾਸਤੇ ਨਵੀਂ ਨਵੀਆਂ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆਏ ਆ।
ਹਾਂਜੀ, ਰੱਖੜੀ ਤਾਂ ਜੇ ਲੇਟ ਹੈ ਯਾਰ,
ਉਹ ਰੱਖੜੀ ਲੇਟ ਆ, ਪਰ ਤੁਹਾਨੂੰ ਪਤਾ ਅਸੀਂ ਰੱਖੜੀ ਵਾਲੀਆਂ ਵੈਰਾਈਟੀਆਂ ਪਹਿਲਾਂ ਹੀ ਲੈ ਆਉਂਦੇ ਆ।
ਪਹਿਲਾਂ ਹੀ ਲੈਂਦੀਆਂ ਨੇ। ਵੇਖ ਲਾ ਕਿੰਨਾ ਖਿਆਲ ਹੈ ਮੇਰੀਆਂ ਭੈਣਾਂ ਵਾਸਤੇ ਹੈ ਵੀਰ ਨੂੰ। ਤੇ ਅੱਜ ਕੀ ਲੈ ਕੇ ਆਏ ਆਪਾਂ? ਸਪੈਸ਼ਲ ਆਫਰ।
ਮੈਂ ਕਿਹਾ ਲਓ ਪਹਿਲਾ ਸੂਟ ਦਿੰਨੇ ਆ ਵਧੀਆ ਤੇ ਹਾਂ, ਉਦਾਂ ਦੇ ਸਾਰਿਆਂ ਨੂੰ ਪਤਾ ਹੀ ਆ ਸਾਡੇ ਕੋਲ ਇੱਕ ਸੌ ਵੀਹ ਰੁਪਏ ਤੋਂ ਸ਼ੁਰੂ ਆ, ਪਰ ਅੱਜ ਆਪਾਂ ਥੋੜਾ ਜਿਹਾ ਨਾ ਵਧੀਆ ਦਵਾਂਗੇ ਕੁਆਲਿਟੀ।
ਵਧੀਆ, ਅੱਗੇ ਕਿਹੜੇ ਮਾੜੇ ਹੁੰਦੇ ਆ। ਹਾਂਜੀ, ਵਧੀਆ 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 ਵਧੀਆ, ਬਦੋ ਬਦੀ।
ਹਾਂ, ਟੌਪ ਦੇ ਦਵਾਂਗੇ ਸੂਟ। ਵੇਖੋ,
ਲਓ ਜੀ, ਅੱਜ ਮੁੰਡਾ ਲੈ ਕੇ ਆਇਆ ਬਦੋ ਬਦੀ ਬਦੋ ਬਦੀ ਵਧੀਆ ਸੂਟ।
ਮੈਂ ਕਿਹਾ ਵੇਖੋ, ਕੋਈ ਵੱਖਰਾ ਕੋਈ ਪੈਚ ਵਰਕ ਨਹੀਂ ਕੀਤਾ, ਕੋਈ ਲੈਸ ਨਹੀਂ ਲਾਇਆ, ਕਿੰਨਾ ਸੋਹਣਾ ਵਰਕ ਕੀਤਾ ਵੇਖੋ।
ਵਾਹ ਜੀ ਵਾਹ, ਕੀ ਬਾਤ ਹੈ, ਡਿਜ਼ਾਈਨ ਬਹੁਤ ਹੀ ਘੈਂਟ ਹੈ ਬਾਈ।
ਪਲੇਨ ਸਲਵਾਰ ਮੈਚਿੰਗ ਸੂਟ ਬਣਵਾਇਆ ਜੇ।
ਚਲੋ ਆਹ ਬਾਟਮ, ਦੁਪੱਟਾ, ਪੱਟੀ ਦੁਪੱਟਾ, ਇਹ ਵੀ ਮੈਚਿੰਗ।
ਹਲੋ, ਹਾਂਜੀ, ਪੱਟੀ ਦੁਪੱਟਾ ਵੀਰੇ, ਟੂ ਸਾਈਡ ਪੱਟੀ ਲੱਗੀ ਹੋਈ, ਉਹ ਵੀ ਮੈਚਿੰਗ ਵੇਖੋ।
ਕੋਈ ਕਹਿ ਨਹੀਂ ਸਕਦਾ ਕਿ ਸਾਡਾ ਸੂਟ ਨਹੀਂ ਮੈਚ ਕਰ ਰਿਹਾ ਜਾਂ ਦੁਪੱਟਾ ਨਹੀਂ ਮੈਚ ਕਰ ਰਿਹਾ ਹੈ ਜੀ।
ਹਾਂ ਬਿਲਕੁਲ
ਤੇ ਇਹ ਮਹਿੰਗਾ ਬੜਾ ਹੋਣਾ ਫਿਰ।
ਉਹ ਵੀਰੇ, ਮੇਰੇ ਕੋਲ ਆਣ ਕੇ ਮਹਿੰਗੇ ਗੱਲਾਂ ਨਾ ਕਰਿਆ ਕਰ।
ਯਾਰ, ਹਰ ਵਾਰੀ ਵੈਸੇ ਮਹਿੰਗੀਆਂ ਗੱਲਾਂ, ਸੂਟ ਤੇ ਯਾਰ ਤੇਰਾ ਮਹਿੰਗਾ ਹੀ ਹੁੰਦਾ ਵਾ।
ਮਹਿੰਗੇ ਨੂੰ ਮੈਂ ਹਜ਼ਾਰ ਬਾਰਾਂ ਸੌ ਦੇਣ ਲੱਗਾ ਵੀਰ।
ਯਾਰ ਕਹਿੰਦੇ ਕਈ ਵਾਰੀ ਇੱਕ ਕਸਟ ਇੱਕ ਥੋੜੇ ਦਿਨ ਹੋ ਗਏ ਸਾਡੇ ਕੋਲ ਕਸਟਮਰ ਆਇਆ, ਕਹਿੰਦਾ ਜੀ ਇਹਨੂੰ ਮੈਨੂੰ ਇੱਥੇ ਲੱਗ ਨਹੀਂ ਰਿਹਾ ਕਿ ਇੰਨਾ ਮਹਿੰਗਾ ਸੂਟ ਇੱਥੇ ਖਲੋਤਾ ਹੋਊਗਾ ਕੋਈ।
ਹਾਂ। ਅੱਛਾ।
ਹਾਂ, ਮੈਂ ਕੋਈ ਨਹੀਂ, ਜਦੋਂ ਵੀਡੀਓ ਵੇਖੋਗੇ ਤੁਹਾਨੂੰ ਉਹ ਵੀ ਦਿਖਾ ਦਿਆਂਗੇ, ਲਾਈਵ ਵਿਖਾ ਦਿਆਂਗੇ, ਜਦੋਂ ਮਰਜ਼ੀ ਕਹੋ।
ਵੀਡੀਓ ਛੱਡੋ, ਅਸੀਂ ਲਾਈਵ ਵਿਖਾ ਦਿਆਂਗੇ। ਕਿੰਨੇ ਵਾਲਾ ਦੇ ਦਈਏ? ਪੰਜ ਹਜ਼ਾਰ ਵਾਲਾ ਦੇ ਦਈਏ?
ਪੰਜ ਹਜ਼ਾਰ ਵਾਲਾ ਦਿਖਾਉਨੇ ਆ, ਉਹ ਵੀ ਹੈਗਾ ਵਾ।
ਉਹ ਵੀ ਹੈਗਾ ਵਾ। ਹਾਂ, ਦੋ ਹਜ਼ਾਰ ਵਾਲਾ ਦੇ ਦਈਏ?
ਕੀ ਚਾਹੀਦਾ?
ਉਹ ਵੀ ਹੈਗਾ ਆ।
ਉਹ ਵੀ ਮਿਲ ਜੂਗਾ, ਉਹ ਵੀ ਮਿਲ ਜੂਗੀ, ਤੇ ਹੋਰ ਉਹ ਵੀ ਮਿਲ ਜਾਣਗੇ।
ਬੈੱਡ ਸ਼ੀਟ ਚਾਹੀਦੀ ਆ? ਉਹ ਵੀ ਦੇ ਦਾਂਗੇ। ਕੁੜਤੇ ਪਜਾਮੇ ਦੇ ਦਈਏ? ਮੰਤਰੀਆਂ ਵਾਲੇ ਵੀ ਦੇ ਦਾਂਗੇ।
ਅੱਛਾ ਜੀ, ਵਾਟਰਪ੍ਰੂਫ ਕੋਕਾ ਕੋਲਾ ਪਾ ਕੇ ਵਿਖਾਵਾਂਗੇ,
ਹਾਂਜੀ, ਉਹ ਵੀ ਦੇ ਦਾਂਗੇ। ਮੈਂ ਕਿਹਾ ਕੋਕਾ ਕੋਲਾ ਛੱਡ, ਜੋ ਕਹੋਗੇ ਉਹ ਪਾ ਦਾਂਗੇ, ਨੇਰੀਆਂ ਲਿਆ ਦਾਂਗੇ, ਨੇਰੀਆਂ।
ਪਾ ਦਿਆਂਗੇ, ਗਾਹ ਗਾਹ ਪਾ ਦਿਆਂਗੇ, ਗਾਹ ਪਾ ਦਿਆਂਗੇ, ਗਾਹ ਪਾ ਦਿਆਂਗੇ।
ਹੂੰ
ਸੋ ਆਪਾਂ ਪਹਿਲਾਂ ਐਸੇ ਸੂਟ ਦੀ ਗੱਲ ਕਰੀਏ। ਸੂਟ ਬੜਾ ਸੋਹਣਾ, ਡਿਜ਼ਾਈਨ ਬੜਾ ਸੋਹਣਾ।
ਆ ਪਹਿਲਾਂ ਕਲਰ ਵਿਖਾ ਦਈਏ ਆਪਣੇ ਭੈਣਾਂ ਦੇ, ਆਪਣੀਆਂ ਮਾਵਾਂ ਨੂੰ ਹੈ। ਵੇਖੋ ਕਲਰ ਕਿੰਨੇ ਕਿੰਨੇ ਸੋਹਣੇ ਆ।
ਓਏ ਹੋਏ ਹੋਏ ਹੋਏ
ਗਿਫਟ ਦਓ ਕਿੰਨੇ ਵਧੀਆ ਰੱਖੜੀ ਦੇ, ਆਪਣੀਆਂ ਭੈਣਾਂ ਨੂੰ ਦਓ, ਆਪਣੀਆਂ ਭੂਆ ਨੂੰ ਦਓ, ਹੈ ਆਪਣੀਆਂ ਭੈਣਾਂ ਨੂੰ ਦਓ, ਕਿੰਨੇ ਸੋਹਣੇ ਆ ਵੇਖੋ।
ਓਏ ਹੋਏ ਓਏ ਹੋਏ। ਲਓ ਜੀ, ਰੱਖੜੀ ਦੇ ਆਫਰ ਆ ਗਏ ਨੇ ਤੁਹਾਡੇ ਕੋਲ ਰੱਖੜੀ ਆਉਣ ਤੋਂ ਪਹਿਲਾਂ। ਤੇ ਕੀ ਆ ਬਾਈ ਜੀ ਅੱਜ ਫਿਰ?
ਕਢਾਈਆਂ ਵਾਲੇ ਸੂਟ ਆ, ਵੇਖੋ ਕਿੰਨੇ ਸੋਹਣੇ ਆ, ਕਿੰਨਾ ਸੋਹਣਾ ਘੇਰਾ ਬਣਿਆ। ਸੂਟ ਦਾ ਰੇਟ ਹੈਗਾ ਸਿਰਫ gk fashion hub ਤੇ ਰੁਪਈਆ ਲੈਣਾ ਜੀ ਸਿਰਫ ਛੇ ਸੌ।
ਛੇ ਸੌ।
ਹਾਂ,
ਤੇ ਜਿਹੜੇ ਬਾਈ ਇੱਥੇ ਆ ਕੇ ਫੇਰ ਬਾਰਗੇਨਿੰਗ ਕਰ ਰਹੇ ਉਹਨਾਂ ਵਾਸਤੇ ਕੀ ਸੰਦੇਸ਼ ਹੈ?
ਉਹਨਾਂ ਵਾਸਤੇ ਆ ਕਿ ਹੱਥ ਜੋੜ ਕੇ ਇੱਕੋ ਹੀ ਬੇਨਤੀ ਆ ਕਿ ਪਹਿਲਾਂ ਹੀ ਅਸੀਂ ਤੁਹਾਡਾ ਮਾਰਜਿਨ ਜਿਹੜਾ ਵਾ ਲੋ ਰੱਖਿਆ ਹੋਇਆ, ਹੋਲਸੇਲ ਪ੍ਰਾਈਸ ਤੇ ਸਿੰਗਲ ਸੂਟ ਦੇਣ ਡਏ ਆ। ਬਾਰਗਿੰਗ ਨਾ ਕਰਿਆ ਕਰੋ ਕਿਉਂਕਿ ਗੁੰਜਾਇਸ਼ ਨਹੀਂ ਹੁੰਦੀ। ਜੇ ਗੁੰਜਾਇਸ਼ ਹੋਵੇ ਤਾਂ ਅਸੀਂ ਪਹਿਲਾਂ ਹੀ ਉਹਦੇ ਵਿੱਚ ਲੈਸ ਕਰਕੇ ਤੁਹਾਨੂੰ ਸੂਟ ਦੇ ਦਈਏ।
ਅਸਲ ਦੇ ਵਿੱਚ ਹੁੰਦਾ ਕੀ ਆ, ਉਹ ਬਾਹਰ ਦੇ ਗਿੱਜੇ ਆ ਨਾ, ਜਿਨ੍ਹਾਂ ਨੇ ਅੱਠ ਸੌ ਜਾਂ ਹਜ਼ਾਰ ਜਾਂ ਪੰਦਰਾਂ ਸੌ ਕਹਿ ਕੇ ਬਾਅਦ ਚ ਹੌਲੀ ਜੀ ਘਟਾ ਦੇਣਾ। ਸੋ ਆਪਣਾ ਮਾਰਜਨ ਪਹਿਲਾਂ ਹੀ ਉਹਨਾਂ ਕੋਲ ਹੁੰਦਾ।
ਹੁਣ ਆਪਾਂ ਉਹ ਕੰਮ ਕਰ ਲਈਏ ਕਿ ਆਹ ਸੂਟ ਆ ਜੀ ਅਸੀਂ ਦੇਣਾ ਜੀ ਨੌ ਸੌ ਦਾ, ਗਾਹਕ ਆਖੇ ਜੀ ਅਸੀਂ ਭਾਈ ਦੇਣਾ ਸੱਤ ਸੌ, ਅਸੀਂ ਆਖਿਆ ਸਾਢੇ ਛੇ ਸੌ ਤੋਂ ਸਾਢੇ ਸੱਤ ਸੌ ਦਾ ਉਹ ਗੱਲ ਮੁਕਾਓ।
ਠੀਕ ਹੈ ਜੀ,
ਅਗਲੇ ਸਾਢੇ ਸੱਤ, ਅਸੀਂ ਤਾਂ ਛੇ ਸੌ ਦਾ ਦੇਣ ਡਏ ਆ, ਸਸਤਾ ਦੇਣ ਡਏ ਫਿਰ ਵੀ।
ਛੇ ਸੌ ਦਾ ਦੇਣ ਡਏ ਆ ਫਿਰ ਵੀ।
ਉਹ ਬਾਰਗੇਨਿੰਗ ਕਰਕੇ ਵੀ ਨਹੀਂ ਇੰਨੇ ਦਾ ਮਿਲਣਾ ਕਿਤਿਓਂ।
ਹਾਂ, ਇਸੇ ਕਰਕੇ ਕਹਿੰਦੇ gk fashion ਆਪਣਾ ਕੰਪੈਰੀਜ਼ਨ ਨਾ ਕਰਿਆ ਕਰੋ ਡਿਜ਼ਾਈਨ ਨਾਲ ਤੇ ਮਾਰਕੀਟ ਨਾਲ ਕੰਪੈਰੀਜ਼ਨ ਨਾ ਕਰਿਆ ਕਰੋ ਸਾਡਾ।
ਹਾਂਜੀ,
ਅਸੀਂ ਮਾਰਕੀਟ ਤੋਂ ਥੋੜਾ ਅਲੱਗ ਚੱਲਦੇ ਆ।
ਬਿਲਕੁਲ ਬਿਲਕੁਲ।
ਸੋ ਇਹਦਾ ਆਫਰ ਪ੍ਰਾਈਸ ਅੱਜ ਤੱਕ ਸਿਰਫ ਪੂਰਾ ਛੇ ਸੌ।
ਛੇ ਸੌ, ਪੂਰਾ ਛੇ ਸੌ।
ਲਓ ਜੀ, ਪੂਰਾ ਛੇ ਸੌ। ਹੁਣ ਨਹੀਂ ਜੇ ਕਿਸੇ ਗੱਲ ਦੀ ਟੈਨਸ਼ਨ ਲੈਣੀ। ਛੇ ਸੌ ਰੁਪਈਆ ਰੱਖੜੀ ਦੀ ਪਹਿਲੀ ਆਫਰ, ਰੱਖੜੀ ਦਾ ਗਿਫਟ ਆ ਗਿਆ ਹੈ ਮੇਰੇ ਵੱਲੋਂ ਤੇ ਮੇਰੇ ਭਰਾ ਵੱਲੋਂ, gk fashion hub ਵੱਲੋਂ, ਛੇ ਸੌ ਰੁਪਏ ਦੇ ਵਿੱਚ ਟੌਪ ਕਲਾਸ ਸੂਟ।
ਬਿਲਕੁਲ ਬਿਲਕੁਲ। ਇੱਕ ਹੋਰ ਚੀਜ਼ ਦਿੰਨੇ ਮੇਰਾ ਵੀਰ, ਬੜੀ ਬੜੀਆਂ ਸੋਹਣੀਆਂ ਚੀਜ਼ਾਂ ਸਾਡੇ ਕੋਲ, ਉਹ ਕੋਈ ਯੂਨੀਕ ਯੂਨੀਕ ਚੀਜ਼ਾਂ ਲੈ ਕੇ ਆਉਂਦੇ ਆਪਾਂ।
ਅੱਛਾ ਜੀ,
ਵੇਖੋ ਉਹ ਵੀਰੇ ਸੂਟ ਆ ਸਪੈਸ਼ਲ ਬਣਵਾਇਆ।
ਅੱਛਾ ਆ ਵੀ ਸੂਟ ਆ ਯਾਰ, ਡਿਜ਼ਾਈਨ ਹੀ ਬੜਾ ਵਧੀਆ ਵਾ। ਮੈਂ ਤਾਂ ਆਖਿਆ ਘਰੇ sari ਆ।
ਉਹ ਮੈਂ ਉਹ ਵੀਰੇ sari ਕਿੱਥੇ, ਤੈਨੂੰ sari ਦੀ ਪਈ, sari ਲਵਾ ਦਈਏ ਤੈਨੂੰ, ਗੱਲ ਕਰ।
ਨਹੀਂ, sari ਤੂੰ ਮੈਨੂੰ ਹਰ ਵਾਰੀ ਲਵਾਉਂਦਾ ਰਹਿਣਾ ਯਾਰ।
ਹਾਂ ਵੇਖ ਕਿੱਡਾ ਗਲਾ ਬਣਿਆ, ਬਾਹਾਂ ਬਣੀਆਂ, ਆਰੀ ਵਰਕ ਕੀਤਾ, ਘੇਰੇ ਦੇ ਫਲਾਵਰ ਵੇਖੋ ਕਿੰਨੀ ਸਫਾਈ ਦੀ ਆਰੀ ਵਰਕ ਹੋਇਆ।
ਵੈਸੇ ਡਿਜ਼ਾਈਨ, ਓਏ ਹੋਏ ਹੋਏ,
ਤੇ ਤੇ ਸਭ ਤੋਂ ਪਹਿਲੀ ਗੱਲ ਕੱਪੜਾ ਚੈੱਕ ਕਰ, ਪ੍ਰੀਮੀਅਮ ਚੀਜ਼ਾਂ ਦੇਣ ਦੇ, ਵਧੀਆ ਚੀਜ਼ਾਂ, ਮਜ਼ਾਕ ਨਹੀਂ ਆ ਕੋਈ।
ਵਾਹ ਜੀ ਵਾਹ, ਕੀ ਬਾਤ ਹੈ। ਕੱਪੜਾ ਚੈੱਕ ਕਰੋ ਤੁਸੀਂ, ਕੀ ਬਾਤ ਜੀ, ਕੱਪੜਾ ਓਰੀਜਨਲ। ਇਹ ਵੀ ਟੌਪ ਕਲਾਸ ਹੋ ਗਈ, ਬ੍ਰਾਂਡਡ ਬ੍ਰਾਂਡਡ ਸੂਟ
ਟੌਪ ਕਲਾਸ ਵੀਰੇ, ਪਲੇਨ ਸਲਵਾਰ ਮੈਚਿੰਗ।
ਮੈਚਿੰਗ।
ਹਾਂ, ਆ ਚੈੱਕ ਕਰ ਮਿੱਤਰਾਂ ਦਾ ਮਸ਼ਲੀਨ ਦੁਪੱਟਾ ਚੈੱਕ ਕਰ।
ਹੋਰ ਚੈੱਕ ਕਰ, ਮਿੱਤਰਾਂ ਦਾ ਮਸਲੀਨ ਦੁਪੱਟਾ ਚੈੱਕ ਕਰ ਲਓ ਜੀ, ਮਿੱਤਰਾਂ ਦਾ ਮਸਲੀਨ ਦੁਪੱਟਾ ਚੈੱਕ ਕਰ ਮੁੰਡਿਆ, ਆ ਵੀ ਚੈੱਕ ਕਰ, ਆ ਖੋਲੋ।
ਹਾਂ, ਚੈੱਕ ਕਰ ਕਿੰਨਾ ਸੋਹਣਾ। ਤੇ ਸਭ ਤੋਂ ਮੇਨ ਗੱਲ ਖੁੱਲਾ ਡੁੱਲਾ, ਭਾਵੇਂ ਵਿੱਚ ਹੀ ਲੁਕ ਜਾਓ।
ਹਾਂ ਲੁਕ ਜੋ, ਮਾੜਾ ਬੰਦਾ ਤੇ ਲੁਕ ਹੀ ਜਾਣਾ ਵਿਚਾਰਾ, ਸਾਸ ਕਰਕੇ ਮੇਰੇ ਵਰਗਾ।
ਹਾਂ ਹਾਂ, ਤੇਰੇ ਵਰਗਾ ਖਾਸ ਕਰਕੇ। ਹਾਂ,
ਤੇ ਇਹ ਆਪਾਂ ਇਹਦੇ ਚ ਆਪਣੇ ਕੋਲ ਕੀ ਕਲਰ ਅਵੇਲੇਬਲ ਹੋਰ?
ਇਹਦੇ ਵਿੱਚ ਵੀ ਕਲਰ ਆ, ਵੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਜੀ।
ਵਾਹ ਜੀ ਵਾਹ।
ਹਾਂਜੀ, ਵੇਖੋ ਜੀ ਕਿੰਨੇ ਕਿੰਨੇ ਸੋਹਣੀਆਂ ਚੀਜ਼ਾਂ ਨੇ।
ਹੋਰ ਓਏ ਹੋਏ ਹੋਏ, ਡਿਜ਼ਾਈਨ ਬੜੇ ਵਧੀਆ ਨੇ।
ਮੈਂ ਕਿਹਾ ਵੇਖੋ, ਹੋਰ ਲਈਏ।
ਓਏ ਹੋਏ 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 ਹੋਏ, ਕੀ ਬਾਤ ਹੈ।
ਲੋਕੀ ਕਹਿੰਦੇ ਤਿੰਨ ਚਾਰ ਆ, ਲੋ ਭਾਜੀ ਪੰਜ।
ਤੂੰ ਦੱਸ ਕਰ ਇਹਨਾਂ ਰੇਟ ਕੀ ਆ?
ਨਾ ਕੋਈ ਹਜ਼ਾਰ ਨਾ ਕੋਈ ਸੱਤ ਸੌ ਰੁਪਈਆ ਲੈਣਾ ਹੈ ਸਿਰਫ ਛੇ ਸੌ ਨੱਬੇ ਰੁਪਏ ਅੱਜ ਦਾ ਆਫਰ ਪ੍ਰਾਈਸ।
ਅੱਛਾ, ਛੇ ਸੌ ਨੱਬੇ ਰੁਪਏ ਅੱਜ ਦਾ ਆਫਰ ਪ੍ਰਾਈਸ। ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣਾ ਹੋਵੇ?
ਹਾਂ, ਆਨਲਾਈਨ ਮੰਗਾਉਣਾ ਹੋਵੇ ਛੇ ਸੌ ਨੱਬੇ ਦਾ ਹੀ ਆਨਲਾਈਨ ਆ, ਪਚਵੰਜਾ ਰੁਪਈਏ ਕੋਰੀਅਰ ਚਾਰਜ ਆ।
ਅੱਛਾ,
ਜੇ ਕਿਸੇ ਨੇ ਇੱਕ ਲੈਣਾ ਪਚਵੰਜਾ ਰੁਪਈਏ, ਜੇ ਕਿਸੇ ਨੇ ਦੋ ਲੈਣੇ ਆ ਤੇ ਪਚਾਨਵੇਂ ਰੁਪਈਏ।
ਕੋਰੀਅਰ ਚਾਰਜ, ਠੀਕ ਹੈ ਜੀ। ਅੱਛਾ ਜੀ, ਉਹ ਐਡੀਸ਼ਨਲ ਚਾਰਜ ਆ, ਐਡੀਸ਼ਨਲ ਚਾਰਜ ਆ all over India.
ਹਾਂ, ਉਹ ਐਡੀਸ਼ਨਲ ਚਾਰਜ ਆ All over India.
ਲਓ ਜੀ, ਆਲ ਓਵਰ ਇੰਡੀਆ ਤੁਸੀਂ ਘਰੇ ਬੈਠੇ ਸੂਟ ਮੰਗਵਾ ਸਕਦੇ ਹੋ, ਸਿਰਫ ਕੋਰੀਅਰ ਚਾਰਜ ਐਡੀਸ਼ਨਲ ਤੁਹਾਨੂੰ ਲੱਗੇਗਾ, ਇੰਨਾ ਜ਼ਿਆਦਾ ਵੀ ਨਹੀਂ ਹੈ। ਪੰਜਾਹ ਪਚਵੰਜਾ ਰੁਪਏ ਕੀ ਹੁੰਦੇ ਆ ਵੈਸੇ, ਜੇ ਮਾਰਕੀਟ ਚੋਂ ਲੈਣ ਜਾਓ ਤਾਂ ਉਦਾਂ ਤੁਹਾਨੂੰ ਹਜ਼ਾਰ ਬਾਰਾਂ ਸੌ ਤੋਂ ਪਲੱਸ ਦੇਣਾ,
ਉਹ ਕੋਰੀਅਰ ਚਾਰਜ ਪਾ ਕੇ ਵੀ ਤੁਸੀਂ ਆਖੋਗੇ ਨਾ, ਕੰਪੈਰੀਜ਼ਨ ਕਰੋਗੇ ਤਾਂ ਵੀ ਨਿੰਨੇ ਦਾ ਮਿਲਣਾ।
ਤਾਂ ਵੀ ਸਸਤਾ ਪੈਣਾ, ਤਾਂ ਵੀ ਸਸਤਾ ਪੈਣਾ। ਬਾਜ਼ਾਰੋਂ ਤਾਂ ਹਜ਼ਾਰ ਬਾਰਾਂ ਸੌ ਤੋਂ ਘੱਟ ਦੇਣਾ ਨਹੀਂ ਕਿਸੇ ਨੇ।
ਉਹ ਬਾਜ਼ਾਰੋਂ ਕਹਿੰਦੇ ਵਰਕ ਕੀਤਾ ਜੀ, ਕੱਪੜਾ ਵਧੀਆ ਲਵਾਇਆ ਵਾ।
ਹਾਂਜੀ,
ਉਹ ਪਲੇਨ ਕੱਪੜਾ ਲੈਣ ਚੱਲ ਜੀ, ਇਹਨਾਂ ਦੇ ਪਲੇਨ ਕੱਪੜਾ ਹੀ ਦੇ ਦੇਣਾ ਅਗਲਿਆਂ ਨੇ।
ਕੱਪੜਾ ਹੀ ਦੇ ਦੇਣਾ ਇਹਨਾਂ ਦਾ। ਤੇ ਅੱਜ ਫਿਰ ਇਹਦਾ ਆਫਰ ਹੈਗਾ ਜੀ ਛੇ ਸੌ ਨੱਬੇ ਰੁਪਏ, ਨਾ ਲੱਗੇ ਤੇ ਨਾ ਲੱਭੇ, ਇਹ ਸੂਟ ਦਾ ਰੇਟ ਛੇ ਸੌ ਨੱਬੇ।
ਨੱਬੇ ਨੱਬੇ
ਜਾਂ ਕੋਈ ਇਹੋ ਜਿਹੀ ਚੀਜ਼ ਵਿਖਾ ਯਾਰ ਜਿਹਨੂੰ ਵੇਖਦਾ ਬਸ ਪੈਕ ਕਰ ਦੋ, ਇਹੋ ਜਿਹਾ ਕੰਮ ਹੋ ਜੇ।
ਤੂੰ ਪਾਏਗਾ ਪਾਏਗਾ ਸੋਲੋ ਆਰਟੀਕਲ ਦਊਂਗਾ, ਸੋਲੋ ਆਰਟੀਕਲ ਦਊਂਗਾ।
ਮੈਂ ਪਾ ਲੂੰਗਾ। ਹੋਰ ਦੱਸ ਕੇ ਨਾ, ਉਹ ਤੇਰੀ ਭਰਜਾਈ ਨੂੰ ਪਵਾ ਦਿਆਂਗੇ ਯਾਰ, ਤੇਰੀ ਭਰਜਾਈ ਨੂੰ ਪਾ ਦਿਆਂਗੇ,
ਨਹੀਂ, ਮੈਂ ਤੈਨੂੰ ਪਾਉਣਾ, ਕਪਿਲ ਸ਼ਰਮਾ ਸ਼ੋਅ ਲਾਉਣਾ ਅੱਜ।
ਮੈਨੂੰ ਪਾ ਦੇ ਤੂੰ, ਚੱਲ ਮੈਂ ਪਾਉਂਗਾ, ਤੂੰ ਮੈਨੂੰ ਸੂਟ ਵਿਖਾ।
ਹਾਂ, ਆ ਲੈ ਚੱਕ ਚੱਕ ਵੀਰੇ ਯਾਸ਼ਵੀ ਦਾ, ਯਾਸ਼ਵੀ ਦਾ ਸੂਟ।
ਓਏ ਹੋਏ ਹੋਏ, ਲੈ ਤੂੰ ਤਾਂ ਸੂਟ ਹੀ ਮੇਰੇ ਫੇਵਰੇਟ ਕਲਰ ਵਿਖਾਤਾ ਯਾਰ, ਮੈਂ ਪਾ ਹੀ ਲੈਣਾ, ਵਿਹਲਾ ਹੀ ਆ ਮੈਂ।
ਇਹ ਆਰਟੀਕਲ ਦੁਕਾਨ 'ਚ ਮਗਰੋਂ ਆਂਦਾ ਵੀ ਇੱਕ ਪਹਿਲਾਂ ਹੀ ਆਂਦਾ, ਕਿਉਂਕਿ ਰੰਗ ਹੀ ਇਦਾਂ ਦਾ, ਗ੍ਰੇ ਰੰਗ ਬਹੁਤ ਡਿਮਾਂਡ ਆ।
ਵਾਹ ਜੀ ਵਾਹ, ਬਹੁਤ ਪਿਆਰਾ ਸੂਟ ਆ, ਵਾਕਈ ਬੜਾ ਪਿਆਰਾ ਆ ਯਾਰ।
ਹਾਂ, ਬਹੁਤੀ ਪਿਆਰੀ ਚੀਜ਼ ਆ।
ਇਹ ਤੇ ਐ ਲੱਗਣਾ ਸੈਮੀ ਸਟਿਚ ਹੁੰਦਾ।
ਉਹ ਨਹੀਂ ਵੀਰੇ, ਭੁਲੇਖਾ ਲੱਗਣ ਡਿਆ ਤੈਨੂੰ ਵੀਰੇ।
ਅੱਛਾ,
ਮੈਂ ਕਿਹਾ ਕੱਪੜਾ ਚੈੱਕ ਕਰ, ਹਾਈ ਕਲਾਸ ਕੱਪੜਾ।
ਓਏ ਹੋਏ ਹੋਏ,
ਮੈਂ ਪਹਿਲਾਂ ਦੱਸਦਾ ਆਪਣੀਆਂ ਭੈਣਾਂ ਤੇ ਆਪਣੀਆਂ ਮਾਵਾਂ ਨੂੰ, ਜਿਹੜਾ ਸਾਡੇ ਕੋਲ ਕੱਪੜਾ ਮਿਲੂਗਾ ਟੌਪ ਦਾ ਮਿਲੂਗਾ, ਹਾਈ ਕਲਾਸ ਪ੍ਰੀਮੀਅਮ ਚੀਜ਼ਾਂ ਲੈਣੀਆਂ ਤੇ gk fashion hub ਤੇ ਆ ਜਾਓ ਤੇ ਸਸਤੀਆਂ ਬ੍ਰਾਂਡਡ ਸੂਟ ਦਵਾਂਗੇ ਵਧੀਆ ਚ ਸਾਰੇ ਹੀ।
ਹੱਬ ਤੇ ਆਓ, ਸਸਤੀਆਂ।
ਕੱਪੜਾ ਵਧੀਆ ਵੇਖ ਮੇਰਾ ਵੀਰ, ਗਲੇ ਦੇ ਬਟਨ ਲਾਏ ਆ।
ਨਾਲ ਵੇਖ ਮੇਰਾ ਵੀਰ ਵਰਕ ਕਿੱਡਾ ਪਿਆਰਾ ਫੁੱਲ ਬਣਵਾਇਆ, ਪੂਰਾ ਸੂਟ ਪ੍ਰਿੰਟ ਕਰਾਇਆ, ਥੱਲੇ ਵੇਖ ਪੱਟੀ ਲਵਾਈ ਆ, ਉਹ ਵੀ ਮੈਚਿੰਗ।
ਓਏ ਹੋਏ ਹੋਏ, ਆਹਾ, ਉਹ ਵੀ ਮੈਚਿੰਗ ਤੇ ਨਾਲ ਬਾਟਮ ਮੈਚਿੰਗ।
ਬਾਟਮ ਵੀਰੇ ਪ੍ਰਿੰਟ, ਵੇਖ ਕਰ ਚੈੱਕ।
ਓਏ ਹੋਏ ਹੋਏ ਹੋਏ, ਅੱਛਾ ਜੀ, ਹੈਂ,
ਹੂੰ ਆ ਮਾਰਕੀਟ 'ਚ ਕਹਿੰਦੇ ਅਸੀਂ ਪਿਓਰ ਦੇਣੀ ਆ, ਇਹਨੂੰ ਪਿਓਰ ਕਹਿ ਕੇ ਵੇਚਦੇ ਆ, ਅਸੀਂ ਧੋਖਾ ਨਹੀਂ ਕਰਨਾ ਕਿਸੇ ਨਾਲ।
ਅੱਛਾ,
ਹਾਂ ਪਿਓਰ ਨਹੀਂ ਦੇਣੀ, ਇਹ ਸੈਮੀ ਆ ਵੀਰੇ,
ਇਹ ਪਿਓਰ ਨਹੀਂ ਗੀ ਭਾਜੀ, ਲੱਗਣ ਤਾਂ ਪਿਓਰ ਡਈ ਆ।
ਪਰ ਮਾਰਕੀਟ 'ਚ ਪਿਓਰ ਕਹਿ ਕੇ ਵੇਚ ਦਿੰਦੇ ਆ।
ਅੱਛਾ,
ਵੇਖੋ ਬਾਜੀ, ਡਿਜੀਟਲ ਇਹਨੂੰ ਕਹਿੰਦੇ ਕੰਪਿਊਟਰ ਦੁਪੱਟਾ, ਕੰਪਿਊਟਰ ਦੁਪੱਟਾ ਕਹਿੰਦੇ ਜਿਹਨੂੰ।
ਡਿਜੀਟਲ ਪ੍ਰਿੰਟ, ਕੰਪਿਊਟਰ ਦੁਪੱਟਾ। ਅੱਛਾ, ਇਹਨੂੰ ਕੰਪਿਊਟਰ ਦੁਪੱਟਾ ਕਹਿੰਦੇ ਆ।
ਹਾਂ ਹਾਂਜੀ, ਇਹ ਕੰਪਿਊਟਰ ਸਿੱਖ ਕੇ ਆਇਆ ਵੀਰੇ, ਰਹਿੰਦਾ ਖੁੰਦਾ ਤੂੰ ਸਿਖਾ ਦੀ ਇਹਨੂੰ।
ਇਹ ਕੰਪਿਊਟਰ ਸਿੱਖ ਕੇ ਆ? ਕਿਆ ਬਾਤ ਆ। ਇਹ ਮੈਂ ਨਾ ਉਹ ਇਹਨੂੰ ਐਡੀਟਿੰਗ ਸਿਖਾ ਦਾਂਗੇ ਜੀ।
ਹਾਂ
ਲਓ ਜੀ, ਕੰਪਿਊਟਰ ਦੁਪੱਟਾ ਤੇ ਨਾਲ ਬੜਾ ਹੀ ਸੋਹਣਾ ਡਿਜ਼ਾਈਨ ਹੈ, ਪ੍ਰਿੰਟ ਆ। ਤੇ ਬਾਈ ਕਹਿੰਦਾ ਵੀ ਇਹ ਤੈਨੂੰ ਪਵਾਉਣਾ, ਮੈਂ ਚੱਲ ਮੈਨੂੰ ਨਾ ਸਹੀ, ਨਾਲ ਦੀ ਤੇ ਪਾਊਗੀ, ਹੈ ਕਿ ਨਹੀਂ?
ਹੂੰ ਵੇਖ ਉਹ ਚ ਰੰਗ ਵੀ ਦਈਏ।
ਤੇ ਇਹਦੇ ਚ ਕਲਰ ਡਿਜ਼ਾਈਨ ਕਿੰਨੇ ਨੇ ਹੋਰ?
ਡਿਜ਼ਾਈਨ ਵੀਰੇ ਵੇਖ, ਇਹ ਚ ਕਲਰ ਸੋਲੋ ਆਰਟੀਕਲ ਆ, ਸ਼ਰਟ ਗ੍ਰੇ ਹੀ ਆਣੀ ਆ, ਬਸ ਸਲਵਾਰ ਚੇਂਜ ਹੋਣੀ ਆ।
ਸੋਲੋ ਆਰਟੀਕਲ ਆ, ਗ੍ਰੇ ਜਾਣੀ ਹੈ, ਬਾਟਮ ਚੇਂਜ ਹੋ ਜਾਣੀ ਹੈ।
ਹਾਂ ਦੁਪੱਟਾ ਹੋਣਾ ਬਸ, ਇਹ ਇੱਕ ਫਰੋਜੀ ਚ ਆ ਗਿਆ।
ਅੱਛਾ ਜੀ,
ਆਹ ਵੇਖ ਮੇਰਾ ਵੀਰ ਬਾਬਾ ਸ਼ੇਡ।
ਬਾਵਾ ਸ਼ੇਡ, ਓਏ ਹੋਏ ਹੋਏ ਹੋਏ।
ਹਾਂ ਹਲੋ, ਆ ਭੈਣਾਂ ਦਾ ਫੇਵਰੇਟ ਕਲਰ ਪਿੰਕ।
ਤੇ ਆ ਪਿੰਕ, ਇਹਨੂੰ ਕਹਿੰਦੇ ਜੀ ਬੇਬੀ ਪਿੰਕ ਹੈ ਜੀ।
ਹਾਂ Baby pink.
ਕਿਆ ਬਾਤ ਆ, ਵੇਖੋ ਡਿਜ਼ਾਈਨ ਕਿੰਨਾ ਪਿਆਰਾ, ਦੁਪੱਟਾ ਕਿੰਨਾ ਪਿਆਰਾ। ਤੇ ਇਹਦਾ ਫਿਰ ਰੇਟ ਕੀ ਆਪਣੇ ਕੋਲ?
ਨਾ ਕੋਈ ਸੱਤ ਸੌ ਨਾ ਕੋਈ ਛੇ ਸੌ ਰੁਪਈਆ ਲੈਣਾ ਹੀ ਸਿਰਫ ਸਾਢੇ ਪੰਜ ਸੌ ਲਾ ਦਈਏ।
ਸਾਢੇ ਪੰਜ ਸੌ, ਸਾਢੇ ਪੰਜ ਸੌ ਲਾ ਦੇ,
ਨਹੀਂ ਵੀਰੇ, ਸਾਡਾ ਰੇਟ ਪੰਜ ਸੌ ਵੀਹ ਰੁਪਈਆ, ਅਸੀਂ ਪੰਜ ਸੌ ਵੀਹ ਲੈਣਾ ਨਾ ਵੀਰੇ, ਸਿਰਫ ਆਫਰ ਪ੍ਰਾਈਸ ਹੈਗਾ ਜੀ ਪੰਜ ਸੌ ਤੇ ਵੀਹ ਰੁਪਈਏ।
ਸਾਢੇ ਪੰਜ ਸੌ, ਪੰਜ ਸੌ ਵੀਹ, ਮਤਲਬ ਸਾਢੇ ਪੰਜ ਸੌ ਨਹੀਂ ਲੈਣਾ, ਦਸ ਵੀਹ ਤੀਹ ਹੋਰ ਵੱਧ ਕਮਾ ਲੇਗਾ, ਵੀਹ ਰੁਪਈਏ। ਸੋ ਇੱਕ ਗੱਲ ਮੈਂ ਹੋਰ ਕਹਿ ਰਿਹਾ, ਜਿਹੜੇ ਸਾਡੇ ਕੋਲ ਇੱਥੇ ਕਸਟਮਰ ਆਉਂਦੇ ਨੇ, ਉਹ ਕਈ ਵਾਰੀ ਸੂਟ ਦਾ ਡਿਜ਼ਾਈਨ ਸੇਮ ਸਮਝ ਕੇ ਇਹ ਸੋਚ ਲੈਂਦੇ ਨੇ ਵੀ ਜਿੱਦਾਂ ਦਾ ਮਾਰਕੀਟ 'ਚ ਮਿਲਦਾ ਉਹੀ ਆ। ਇਹ ਬ੍ਰਾਂਡਡ ਆਰਟੀਕਲ ਨੇ, ਇਹਨਾਂ ਦੀਆਂ ਕਾਪੀਆਂ ਬਹੁਤ ਆਉਂਦੀਆਂ ਨੇ ਮਾਰਕੀਟ ਦੇ ਵਿੱਚ, ਪਰ ਇਹੋ ਜਿਹਾ ਫੈਬਰਿਕ ਮਾਰਕੀਟ 'ਚ ਨਹੀਂ ਹੁੰਦਾ। ਸੋ ਉਹ ਚੀਜ਼ ਨਾਲ ਸਾਡਾ ਡਿਜ਼ਾਈਨ ਜਾਂ ਸਾਡੇ ਮਾਰਕੀਟ ਦਾ ਜਾਂ ਸਾਡੀ ਸ਼ਾਪ ਦਾ ਕੱਪੜੇ ਨਾਲ ਕੰਪੈਰੀਜ਼ਨ ਨਾ ਕਰਿਆ ਕਰੋ, ਠੀਕ ਹੈ ਬਾਈ ਜੀ?
ਮੈਂ ਕਿਹਾ ਕੰਪੈਰੀਜ਼ਨ ਕਰੋ, ਜ਼ਰੂਰ ਕਰੋ, ਪਰ ਕੁਆਲਿਟੀ ਨਾਲ ਕਰੋ।
ਹਾਂ, ਅੱਛਾ, ਕੁਆਲਿਟੀ ਵੀ ਇਦਾਂ ਦੀ ਹੋਣੀ ਚਾਹੀਦੀ ਹੈ, ਕੁਆਲਿਟੀ ਇਦਾਂ ਦੀ ਨਹੀਂ ਹੁੰਦੀ।
ਹਾਂ ਇਹੋ ਕੁਆਲਿਟੀ ਇਹੋ ਚੀਜ਼ ਕੋਈ ਦਵੇਗਾ ਨਾ, ਫੁੱਲ ਗਾਰੰਟੀ ਦਿੰਦਾ, ਸੂਟ ਫ੍ਰੀ ਦੇ ਦਾਂਗਾ।
ਫੁੱਲ ਗਰੰਟੀ, ਸੂਟ ਫ੍ਰੀ। ਲਓ ਜੀ, ਆ ਗਿਆ ਜੀ ਆਫਰ ਫ੍ਰੀ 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 ਵਾਲਾ, ਉਹ ਲੈ ਆ ਗਿਆ ਜੀ ਮੁੰਡਾ ਸੂਟ ਫ੍ਰੀ ਲੈ ਕੇ, ਪਰ ਇਹਦੇ ਨਾਲ ਦੀ ਕੁਆਲਿਟੀ ਵੀ ਹੋਣੀ ਚਾਹੀਦੀ ਆ।
ਹਾਂ
ਸੋ ਇਹਦਾ ਆਫਰ ਪ੍ਰਾਈਸ ਹੈਗਾ ਜੀ ਪੰਜ ਸੌ ਵੀਹ ਰੁਪਈਏ।
ਬਿਲਕੁਲ, ਪੰਜ ਸੌ ਤੇ ਵੀਹ ਰੁਪਈਏ।
ਸੋ ਅੱਗੇ ਕੀ ਆ ਕੀ ਰੱਖਿਆ ਯਾਰ?
ਉਹ ਵੀਰੇ ਸੂਟ ਹੀ ਰੱਖੇ ਆ, ਹੋਰ ਮੈਂ ਕੀ ਰੱਖਿਆ?
ਸੂਟ ਆ? ਓਏ ਹੋ, ਇੰਨਾ ਮਹਿੰਗਾ ਤੇ ਹੈ ਜਿਹੜਾ ਸੋਨੇ ਦੀ ਕਢਾਈ ਕੱਢੀ ਹੁੰਦੀ ਇੱਥੇ।
ਮੈਂ ਸੋਨੇ ਦੀ ਕਢਾਈ ਵਿਖਾਉਂਦੇ ਆਲਾ ਵੀਰ, ਚੈੱਕ ਕਰ ਵੀਰ ਕਿੱਡਾ ਸੋਹਣਾ ਸੂਟ ਸਪੈਸ਼ਲ ਤਿਆਰ ਕਰਵਾਇਆ।
ਲਿਆਓ ਵਿਖਾਓ ਫਿਰ। ਅੱਛਾ ਜੀ, ਇਹ ਵੀ ਸਪੈਸ਼ਲ।
ਹਾਂ ਵੇਖ ਸ਼ਹਿਰੀ ਲੁੱਕ,
ਓਏ ਹੋਏ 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 ਹੋਏ, ਸ਼ਹਿਰੀ ਲੁੱਕ।
ਬਾਜੂ, ਗਲਾ, ਬਟਨ ਲਵਾਏ ਆ ਵੇ, ਸਾਰੇ ਦੇ ਵੇਖ ਵਰਕ ਕਰਾਇਆ, ਘੇਰੇ ਦੇ ਕਰਾਇਆ।
ਅੱਛਾ, ਆ ਪ੍ਰਿੰਟ ਬੜਾ ਪਿਆਰਾ ਯਾਰ ਭਾਜੀ, ਘੇਰੇ ਤੇ ਵਰਕ ਆ।
ਹਾਂਜੀ ਵੀਰ ਜੀ,
ਤੇ ਨਾਲ
ਨਾਲ ਵੀਰੇ ਪਲੇਨ ਦਵਾਂਗੇ ਸਲਵਾਰ।
ਪਲੇਨ ਸਲਵਾਰ। ਓਏ ਹੋਏ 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 ਹੋਏ, ਸਲਵਾਰ, ਦੁਪੱਟਾ ਵੀ ਸੇਮ ਕੁਆਲਿਟੀ।
ਹਾਂ, ਦੁਪੱਟੇ ਦੀ ਕੁਆਲਿਟੀ ਕਰ ਤੂੰ ਚੈੱਕ, ਸੇਮ ਵੀਰੇ।
ਲਓ ਜੀ, ਦੁਪੱਟਾ ਵੀ ਚੈੱਕ ਕਰ ਲਓ।
ਇਹਨੂੰ ਕਹਿੰਦੇ ਆ ਬੀਬੀਆਂ ਖੁਸ਼ ਨਾ ਕਰਤੀਆਂ ਤੇ ਫੇਰ ਆਖੀ ਮੇਰਾ ਵੀਰ।
ਆਹ ਵੇਖੋ, ਮੇਰੀਆਂ ਭੈਣਾਂ ਦੇ ਰੱਖੜੀ ਆਫਰ ਆਉਂਦੇ ਨੇ, ਕਲਰ ਸਿਲੈਕਟ ਕਰੀ ਜਾਓ ਤੇ ਆਪਣੇ ਵੀਰਾਂ ਨੂੰ ਕਹੀ ਜਾਣਾ ਵੀ ਮੈਨੂੰ ਇਦਾਂ ਦਾ ਚਾਹੀਦਾ, ਤੇ ਚਾਹੀਦਾ ਵੀ ਕਿੱਥੋਂ ਆ? GK fashion hub ਤੋਂ,
GK fashion hub ਤੋਂ ਇਹ ਰੱਖੜੀਆਂ ਦੇ ਤੋਹਫੇ ਆ, ਤੋਹਫੇ।
GK fashion hub ਤੋਂ ਹੀ ਕਾਲ ਆਉਣੀ ਚਾਹੀਦੀ ਆ। ਨੰਬਰ ਸਕਰੀਨ ਤੇ ਆਉਣ ਡਿਆ ਵੀਰ ਦਾ, ਐਡਰੈਸ ਡਿਸਕ੍ਰਿਪਸ਼ਨ 'ਚ ਲਿਖਿਆ ਵਾ, ਬੋਲ ਵੀ ਦਿੱਤਾ ਵਾ ਤੁਹਾਨੂੰ।
ਬਿਲਕੁਲ।
ਤੇ ਹੁਣ ਇਹ 'ਚ ਕਲਰ ਇਹ 'ਚ ਕਿੰਨੇ ਆ?
ਵੇਖੋ, ਇੱਕ ਕਲਰ ਆਉਣਾ ਗ੍ਰੀਨ ਕਲਰ, ਡਾਰਕ ਆਉਣਗੇ ਇਹ ਚ।
ਸਾਰੇ ਹੀ
ਹਾਂ, ਵੇਖੋ ਨੇਵੀ ਬਲੂ, ਨੀਲਾ ਰੰਗ, ਭੂਰਾ ਰੰਗ, ਬਰਾਊਨ ਸ਼ੇਡ।
ਨੇਵੀ ਬਲੂ, ਨੀਲਾ, ਭੂਰਾ ਰੰਗ। ਇਹਦਾ ਫਿਰ ਕੀ ਆਪਣੇ ਕੋਲ ਅੱਜ ਦਾ ਆਫਰ ਪ੍ਰਾਈਸ?
ਕਿੰਨੇ ਦਾ ਦੇ ਦਈਏ ਵੀਰੇ ਅੱਜ?
ਯਾਰ ਮੈਂ ਹੁਣ ਕੀ ਕਹਿ ਸਕਦਾ, ਤੂੰ ਹਰ ਵਾਰੀ ਤੇ ਮੈਨੂੰ ਗਾਂਹ ਪਿਛਾਂਹ ਹੀ ਕਰ ਦੇਣਾ, ਜਿੰਨੀ ਵਾਰੀ ਮਰਜ਼ੀ ਮੈਂ ਕਰਾਂ। ਮੈਂ ਛੇ ਜੇ ਮੈਂ ਪੰਜ ਸੌ ਕਹਿ ਤਾ ਤੂੰ ਕਹਿਣਾ ਨਹੀਂ ਭਾਈ ਸਾਢੇ ਚਾਰ ਸੌ, ਜੇ ਮੈਂ ਸੱਤ ਸੌ ਕਹਿ ਤਾ ਤੂੰ ਕਹਿਣਾ ਭਾਈ ਸੱਤ ਸੌ, ਮਤਲਬ ਗਾਂਹ ਪਿਛਾਂਹ ਹੀ ਕਰ ਦੇਣਾ ਯਾਰ।
ਚੱਲ ਕਰ ਦਿੰਨੇ ਅੱਜ ਗਾਮ ਸ਼ਾਂ। ਹਾਂ
ਇਹ ਤੋਂ ਚੰਗਾ ਤੂੰ ਆਪ ਹੀ ਦੱਸ ਦੇ, ਐਵੇਂ ਕਨਫਿਊਜ਼ਨ ਪਾਉਣੀ ਹੈ।
ਹਾਂ, ਚਲੋ ਠੀਕ ਹੈ ਜੀ।
ਹੈਂ,
ਮੇਰੀਆਂ ਭੈਣਾਂ ਨੇ ਮੇਰੀਆਂ ਮਾਵਾਂ ਵਾਸਤੇ ਸਪੈਸ਼ਲ ਰੱਖੜੀ ਆਫਰ, ਰੁਪਈਆ ਲੈਣਾ ਜੀ ਸਿਰਫ ਸਾਢੇ ਤੇ ਪੰਜ ਸੌ।
ਕਿੰਨਾ? ਪੰਜ ਸੌ ਪੰਜਾਹ ਰੁਪਈਏ।
ਹਾਂਜੀ, ਨਾ ਕੋਈ ਸੱਤ ਸੌ ਤੇ ਨਾ ਕੋਈ ਛੇ ਸੌ, ਰੁਪਈਆ ਲੈਣਾ ਜੀ ਸਿਰਫ ਸਾਢੇ ਪੰਜ ਸੌ।
ਓਏ ਹੋਏ, ਬਦੋ ਬਦੀ ਪੰਜ ਸੌ ਤੇ ਸੂਟ ਬਦੋ ਬਦੀ ਬਦੋ ਬਦੀ, ਓਏ ਹੋਏ ਓਏ ਹੋਏ ਵਾਲਾ ਕੰਮ ਜੀ, ਕੀ ਬਾਤ ਹੈ।
ਇਹ ਚੀਜ਼ ਹੀ ਇਦਾਂ ਦੀ ਆ, ਲੋਕਾਂ ਨੇ ਖੋ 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 ਕੇ ਲੈ ਜਾਣਾ ਆ।
ਲੈ ਵੀ ਜਾਣੇ ਆ, ਬਦੋ ਬਦੀ ਲੈ ਜਾਣਾ ਤੁਸੀਂ ਮਹਾਰਾਜ ਖੋ ਖੋ ਕੇ।
ਸਪੈਸ਼ਲ ਬਣਵਾਇਆ, ਸਪੈਸ਼ਲ ਤਿਆਰ ਕਰਵਾਇਆ,
ਬੜਾ ਹੀ ਪਿਆਰਾ ਪ੍ਰਿੰਟ ਹੈ, ਐਵੇਂ ਝੂਠ ਵਾਲੀ ਮਜ਼ਾਕ ਵਾਲੀ ਗੱਲ ਨਹੀਂ, ਸੀਰੀਅਸਲੀ ਕਹਿਣ ਡਿਆ। ਸਾਢੇ ਪੰਜ ਸੌ ਦੇ ਵਿੱਚ ਕੀ ਆਉਂਦਾ ਯਾਰ, ਸਾਢੇ ਪੰਜ ਸੌ, ਕੀ ਬਾਤ ਹੈ।
ਉਹ ਵੀ ਆ ਕੁਆਲਿਟੀ ਆ ਚੀਜ਼ ਵੇ, ਚੈੱਕ ਕਰ ਕੁਆਲਿਟੀ,
ਪ੍ਰਿੰਟ ਵੇਖੋ ਤੁਸੀਂ, ਮਾਰਕੀਟ ਦੇ ਵਿੱਚ ਆਹ ਜਿਹੜਾ ਪ੍ਰਿੰਟ ਹੈ, ਆਪਾਂ ਸਪੈਸ਼ਲੀ ਕਿਸੇ ਦੁਪੱਟੇ ਤੇ ਕਢਾਉਣ ਜਾਈਏ ਤੇ ਮੇਰੇ ਖਿਆਲ ਨਾਲ ਪੰਜ ਛੇ ਸੌ ਤੇ ਉਹ ਹੀ ਲੈ ਵਰਕ ਦਾ ਹੀ
ਵਰਕ ਵੇ ਨਾ ਪਿੱਛੇ ਆ ਬੈਗ ਆ ਵਿੱਚ ਤੱਕ ਵੇ, ਪ੍ਰੋਪਰ ਵਰਕ ਹੈ।
ਪੂਰਾ ਪ੍ਰੋਪਰ ਵਰਕ ਹੈ।
ਹਾਂ
ਹਾਂਜੀ, ਆ ਵੇਖ ਲਓ। ਤੇ ਇਹ ਹੈਗਾ ਜੀ ਅੱਜ ਦਾ ਆਫਰ ਪ੍ਰਾਈਸ ਸਾਢੇ ਪੰਜ ਸੌ। ਕੀ ਬਾਤ ਹੈ।
ਹਾਂਜੀ, ਚੱਕ ਡਿਜ਼ਾਈਨਰ ਆਈਟਮ ਹੋਰ ਚੱਕ ਵੀਰ, ਲਓ ਵੀਰੇ,
ਡਿਜ਼ਾਈਨਰ ਆਈਟਮ, ਮੁੰਡਾ ਆ ਗਿਆ ਗੁੱਸੇ 'ਚ ਡਿਜ਼ਾਈਨਰ ਆਈਟਮ ਲੈ ਕੇ।
ਆਹ ਲੋ ਕਰੋ ਚੈੱਕ। ਗਲੇ ਤੇ ਵੀ ਵਰਕ ਆ, ਸਾਈਡ ਤੇ ਫਿਰ ਵਰਕ ਕਰਾਇਆ ਜੇ। ਇਹ ਵੇਖੋ ਕਿੱਡਾ ਪਿਆਰਾ ਚੀਜ਼ ਆ, ਪ੍ਰਿੰਟ ਕਿੱਡਾ ਪਿਆਰਾ ਆ। ਹੈਂ,
ਕੈਮਰਿਕ ਫਰਾਰੀ,
ਕੈਂਬਰਿਕ ਦਾ ਸੂਟ ਆ ਵੀਰੇ, ਪਿਓਰ ਪਿਓਰ ਕੈਂਬਰਿਕ, ਜਿਹੜਾ ਹਜ਼ਾਰ ਹਜ਼ਾਰ ਦਾ ਵੇਚਣ ਦੇ ਕੈਂਬਰਿਕ, ਉਹ ਫੈਬਰਿਕ ਲਵਾਇਆ ਵੀਰ।
ਅੱਛਾ ਜੀ, ਪਿਓਰ ਕੈਮਰਿਕ ਦਾ, ਵਾਹ ਜੀ ਵਾਹ, ਕੀ ਬਾਤ ਹੈ।
ਫਿਰ ਥੱਲੇ ਪੱਟੀ ਲਵਾਈ ਆ, ਪ੍ਰਿੰਟ ਤਿਆਰ ਕਰਵਾਈ ਕਰਵਾਈ ਜੇ, ਨਾਲ ਬੋਟਮ ਵੇਖੋ।
ਕਰੋ
ਮੈਂ ਸੈਮੀ ਲਵਾਇਆ ਦੁਪੱਟਾ ਵੇਖੋ ਜੀ।
ਸੈਮੀ ਸੈਮੀ ਪਿਓਰ ਦਾ ਦੁਪੱਟਾ ਜੀ।
ਹਾਂਜੀ ਵੇਖੋ, ਵੇਖੋ ਡਬਲ ਡਾਈ।
ਲਓ ਜੀ ਨਾਲ ਦੇਖੋ ਜੀ, ਜਿਹੜੀ ਚੀਜ਼ ਓਰੀਜਨਲ ਹੈ ਉਹ ਤੁਹਾਨੂੰ ਓਰੀਜਨਲ ਹੀ ਦਿਖਾ ਰਹੇ ਆ, ਇਹ ਨਹੀਂ ਤੁਹਾਨੂੰ ਕਹਿ ਰਹੇ ਵੀ ਇਹ ਪਿਓਰ ਆ।
ਹਾਂਜੀ, ਜੇ ਸੈਮੀ ਆ ਤੇ ਸੈਮੀ ਕਵਾਂਗੇ, ਜੇ ਪਿਓਰ ਆ ਤੇ ਪਿਓਰ ਕਵਾਂਗੇ।
ਪਿਓਰ ਆ ਤੇ ਪਿਓਰ ਕਵਾਂਗੇ। ਲਓ ਜੀ, ਇਹਦੇ ਚ ਕਿੰਨੇ ਡਿਜ਼ਾਈਨ ਆਪਣੇ ਕੋਲ ਭਾਜੀ?
ਇੰਨੀ ਪਿਆਰੀ ਚੀਜ਼ ਆ। ਇਹ ਚ ਵੇਖੋ ਜੀ ਕਲਰ, ਲਾਲ ਰੰਗ ਜੀ, ਰੈੱਡ, ਵੇਖੋ ਜੀ ਕਿੰਨਾ ਸੋਹਣਾ ਰੰਗ, ਸਪੈਸ਼ਲ ਲਵਰਾਂ ਵਾਸਤੇ।
ਕਲਰ, ਹਾਂ ਹਾਂ ਹਾਂ, ਕੀ ਬਾਤ ਹੈ ਜੀ।
ਕਿਹੜਾ ਰੰਗ ਭਲਾ?
ਇਹ ਬਲੈਕ ਹੈ ਜੀ?
ਬਲੈਕ।
ਬਲੈਕ ਲਵਰ ਵੇਖੋ ਜੀ, ਬਲੈਕ ਲਵਰ ਵਾਸਤੇ ਬਲੈਕ।
ਹਾਂਜੀ, ਫਿਰ ਵੇਖੋ ਮੂੰਗੀਆ ਸ਼ੇਡ,
ਲਓ ਜੀ, ਲਓ ਜੀ, ਲਓ, ਕੀ ਬਾਤ ਹੈ ਜੀ।
ਬਹੁਤ ਪਿਆਰੀਆਂ ਪਿਆਰੀਆਂ ਚੀਜ਼ਾਂ ਆ, ਬਹੁਤ ਸੋਹਣੇ ਕਲਰ ਆ।
ਆਈਟਮਾਂ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ।
ਹਾਂ, ਤੇ ਅੱਜ ਦਾ ਆਫਰ ਪ੍ਰਾਈਸ ਹੈਗਾ ਜੀ ਸਿਰਫ ਪੰਜ ਸੌ ਤੇ ਅੱਸੀ ਰੁਪਏ,
ਤੇ ਕੀ ਵੇ ਕੀ?
ਪੰਜ ਸੌ ਅੱਸੀ ਰੁਪਏ।
ਸੱਚੀ?
ਹਾਂਜੀ, Print bottom, designer suit, semi ਦਾ ਦੁਪੱਟਾ, ਕੰਪਿਊਟਰਾਈਜ਼ਡ,
ਅੱਸੀ। ਕੰਪਿਊਟਰਾਈਜ਼ਡ ਸਾਰਾ ਕੁਝ ਵੇਖ ਲਓ, ਬਾਈ ਨੇ ਤੁਹਾਨੂੰ ਫੋਲ ਕੇ ਦੱਸਤਾ, ਦਿਖਾ ਵੀ ਦਿੱਤਾ। ਕੰਪਿਊਟਰਾਈਜ਼ਡ ਆਫਰ ਪ੍ਰਾਈਸ ਕੀ ਹੈ? ਸਿਰਫ ਪੰਜ ਸੌ ਅੱਸੀ ਰੁਪਏ ਬਸ।
ਅੱਸੀ ਰੁਪਏ। ਭਰਾਵਾਂ ਦਾ ਖਰਚਾ ਥੋੜੀ ਕਰਾਉਣਾ ਰੱਖੜੀ ਤੇ, ਜੇਬ ਥੋੜੀ ਖਾਲੀ ਕਰਾਉਣੀ ਆ ਭਰਾਵਾਂ ਦੀ।
ਕਿਆ ਬਾਤ ਹੈ, ਬੜੇ ਵਧੀਆ ਵਧੀਆ ਆਫਰ ਨੇ ਜੀ ਰੱਖੜੀ ਵਾਲੇ। ਇਹ ਰੱਖੜੀ ਦੇ ਸਪੈਸ਼ਲ ਆਫਰ ਨੇ, ਹੁਣ ਤੋਂ ਹੀ ਸਟਾਰਟ ਨੇ, ਰੱਖੜੀ ਤੱਕ ਚੱਲਣਗੇ ਚੱਲਣਗੇ।
ਹਾਂਜੀ, ਰੱਖੜੀ ਤੱਕ ਚੱਲਣਗੇ। ਹੁਣ ਥੋੜੀ ਜਿਹੀ ਆਪਾਂ ਵਧੀਆ ਚੀਜ਼ ਦਿੰਨੇ ਆ, ਹੋਰ ਵਧੀਆ ਡਿਜ਼ਾਈਨਰ ਆਈਟਮ ਦਿੰਨੇ ਆ।
ਅੱਛਾ ਜੀ, ਹੋਰ ਵਧੀਆ, ਹੋਰ ਵੀ ਡਿਜ਼ਾਈਨਰ
ਕਈ ਮੇਰੀਆਂ ਭੈਣਾਂ ਪਾਉਂਦੀਆਂ, ਆਂਦੀਆਂ ਸਾਨੂੰ ਤੇ ਥੋੜਾ ਜਿਹਾ ਡਿਜ਼ਾਈਨਰ ਵਾ ਵੱਖਰਾ ਜਿਹਾ ਚਾਹੀਦਾ, ਜਿਹੜਾ ਪਤਾ ਲੱਗੇ ਕਿ ਸੂਟ ਪਾਇਆ।
ਵੱਖਰਾ ਜਿਹਾ ਚਾਹੀਦਾ, ਸੂਟ ਪਾਇਆ ਪਤਾ ਲੱਗੇ ਹੈ ਜੀ।
ਹਾਂ ਬਿਲਕੁਲ ਜੀ,
ਦਸ ਹਜ਼ਾਰ ਬੀਬੀਆਂ ਜਾਣ ਡੀਆਂ ਹੁਣ, ਦਸ ਹਜ਼ਾਰਾਂ ਵਿੱਚੋਂ ਇੱਕ ਬੀਬੀ ਦੇਖ ਪਈ ਵੱਖਰਾ ਜਿਹਾ ਸੂਟ ਪਾ ਕੇ ਹੈ ਜੀ।
ਵੱਖਰਾ ਸੂਟ ਪਾਇਆ। ਵੇਖ ਲਾਲ ਰੰਗ, ਲਾਲ ਸੂਹਾ ਰੰਗ ਨਾ ਤੁਹਾਨੂੰ ਖੋਲ ਕੇ ਵਿਖਾਉਂਦੇ ਆ।
ਕਿਆ ਬਾਤ ਹੈ, ਲਾਲ ਰੰਗ, ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ।
ਫੈਬਰਿਕ ਲਵਾਇਆ ਸਭ ਤੋਂ ਵਧੀਆ। ਇਹੋ ਡਿਜ਼ਾਈਨ ਪਹਿਲਾਂ ਹਾਫ ਦੁਪੱਟੇ ਨਾਲ ਵੇਚਿਆ, ਹੁਣ ਕੱਪੜੇ ਦੀ ਕੁਆਲਿਟੀ
ਠੀਕ ਹੈ ਜੀ। ਇਹ ਉਹ ਇਹ ਉਹੀ ਨਹੀਂਗਾ ਹਾਫ ਦੁਪੱਟੇ ਵਾਲਾ ਨਹੀਂ ਇਹ?
ਇਹ ਨਹੀਂ ਵੀਰੇ ਹਾਫ ਦੁਪੱਟਾ, ਕੱਪੜੇ ਦੀ ਕੁਆਲਿਟੀ ਚੈੱਕ ਕਰ, ਹਾਈ ਕਲਾਸ ਲਵਾਈ, ਪ੍ਰੀਮੀਅਮ ਕੱਪੜਾ ਲਵਾਇਆ। ਹੁਣ
ਮੈਂ ਸੋਚਿਆ ਸੀ ਸ਼ਾਇਦ ਉਹੀ ਹੈ ਜਿਹੜਾ ਤੂੰ ਮੈਨੂੰ ਹਾਫ।
ਡਿਜ਼ਾਈਨ ਉਹ ਤਿਆਰ ਕਰਵਾਇਆ, ਕੱਪੜਾ ਕੁਆਲਿਟੀ ਹੋਰ ਟੌਪ ਦੀ ਕਰਾਤੀ ਆ।
ਅੱਛਾ, ਕੱਪੜਾ, ਡਿਜ਼ਾਈਨ, ਕੁਆਲਿਟੀ ਤੇ ਸੈਮੀ ਦੀ ਜਗ੍ਹਾ ਆ ਗਏ ਆਪਾਂ ਪਿਓਰ ਲੈ, ਪਿਓਰ ਲੈ ਕੇ, ਫੁੱਲ ਪਿਓਰ।
ਹਾਂ ਦਿੰਨੇ ਆ ਪਿਓਰ ਦਵਾਂਗੇ ਹੁਣ ਵੀਰੇ, ਫੁੱਲ ਪਿਓਰ, ਪੂਰਾ ਆਰੀ ਵਰਕ ਮਿਰਰ ਵਰਕ ਨਾਲ ਕਰਵਾਇਆ, ਬਾਜੂ ਨਾਲ ਬਣਵਾਈਆਂ। ਘੇਰਾ ਵੇਖੋ ਕਿੱਡਾ ਪਿਆਰਾ ਬਣਿਆ। ਕੈਮਰਾਮੈਨ ਸਾਹਿਬ ਮੈਂ ਕਹੂੰ ਮਾੜਾ ਜਿਹਾ ਘੇਰੇ ਤੇ ਵੀ ਝਾਤੀ ਮਰਵਾ ਦਿਓ।
ਲਓ ਜੀ ਲਓ,
ਵੇਖੋ ਕਿੰਨਾ ਸੋਹਣਾ ਸੂਟ ਆ, ਕਿੰਨਾ ਸੋਹਣਾ ਵਰਕ ਹੋਇਆ।
ਆਹਾ ਹਾ ਹਾ, ਕੀ ਬਾਤ,
ਤੇ ਦੂਜੀ ਗੱਲ, ਦੂਰੋਂ ਪਾਇਆ ਪਤਾ ਲੱਗੂ ਵੀ ਕਿਸੇ ਮੇਰੀ ਭੈਣ ਨੇ ਸੂਟ ਪਾਇਆ।
ਲੱਗੂ ਲਿਸ਼ਕਾਂ ਮਾਰੂਗਾ ਲਿਸ਼ਕਾਂ।
ਤੇ ਜਿਹੜਾ ਮੇਰਾ ਭਰਾ ਆਪਣੀ ਭੈਣ ਨੂੰ ਦਊਗਾ ਗਿਫਟ, ਭੈਣ ਵੀ ਪੂਰੀ ਖੁਸ਼ ਹੋ ਜਾਊਗੀ।
ਹਾਂ, ਆਹ ਤੇ ਹੋਇਆ ਨਾ ਰੱਖੜੀ ਦਾ ਅਸਲੀ ਗਿਫਟ।
ਹਾਂ ਵੇਖੋ ਪਲੇਨ ਸਲਵਾਰ, ਵਧੀਆ ਕੁਆਲਿਟੀ, ਦੁਪੱਟਾ ਲੈ ਕੇ ਆਏ ਆ ਪਿਓਰ ਦਾ।
ਕਿਉਂ ਜੀ? ਇਹਦੇ ਨਾਲ ਆਊਗੀ ਪਲੇਨ ਸਲਵਾਰ, ਵਧੀਆ ਕੁਆਲਿਟੀ ਪਿਓਰ ਦਾ ਐ ਦੁਪੱਟਾ ਪਿਓਰ ਦਾ ਤੇ ਸਾਰੇ ਦੁੱਖ ਤੋੜਦਾ।
ਹਾਂਜੀ ਵੇਖੋ ਸਫਾਈ ਵੇਖੋ।
ਲਓ ਜੀ, ਆਹ ਵੇਖ ਲਓ ਪਿਓਰ ਦਾ ਦੁਪੱਟਾ, ਪਤਾ ਲੱਗ ਜਾਂਦਾ ਜੀ ਹੱਥ ਲਾਉਂਦਿਆਂ ਸਾਰੀ ਅਸਲੀ ਪਿਓਰ।
ਹਾਂਜੀ ਵੇਖੋ, ਇਹਨੂੰ ਕਹਿੰਦੇ ਪਿਓਰ, ਅਸਲੀ ਪਿਓਰ ਜਿਹਨੂੰ ਕਹਿੰਦੇ ਆ। ਹਾਂ
ਸੈਮੀ ਦੇ ਵਿੱਚ ਤੇ ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂਜੀ
ਪਰ ਮਾਰਕੀਟ ਦੇ ਵਿੱਚ ਕੀ ਕਰਦੇ ਆ, ਸੈਮੀ ਨੂੰ ਕਹਿ ਦੇਣਗੇ ਭੈਣ ਜੀ ਇਹ ਪਿਓਰ ਦਾ ਦੁਪੱਟਾ ਹੈ ਜੀ।
ਹਾਂਜੀ ਬਿਲਕੁਲ ਵੀਰ ਜੀ ਬਿਲਕੁਲ।
ਹਾਂ
ਕਲਰ ਦਵਾਂਗੇ, ਵੇਖੋ ਪਰਪਲ ਕਲਰ ਵੀ ਹੈਗਾ ਜੀ ਸਾਡੇ ਕੋਲ। ਠੀਕ ਹੈ, ਵੇਖੋ ਜੀ ਬਰਾਊਨ ਸ਼ੇਡ ਵੀ ਹੈਗਾ ਜੀ ਸਾਡੇ ਕੋਲ, ਬਹੁਤ ਪਿਆਰੀ ਚੀਜ਼ 'ਚ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਇਹ ਕੁਆਲਿਟੀ, ਇਹ ਪਿਓਰ ਦੇ ਦੁਪੱਟੇ, ਇਹ ਸੋਹਣੀਆਂ ਚੀਜ਼ਾਂ ਮਾਰਕੀਟ 'ਚ ਵੇਚ ਰਹੀਆਂ ਪੰਦਰਾਂ ਸੌ, ਤੇਰਾਂ ਸੌ, ਬਾਰਾਂ ਸੌ, ਹਾਂਜੀ ਹਜ਼ਾਰ ਵੀ ਕੋਈ ਦਿੰਦਾ।
ਇੰਨੀਆਂ ਮਹਿੰਗੀਆਂ? ਅੱਛਾ ਜੀ,
ਕਿ ਮੈਂ ਬੋਲਾ ਸਸਤਾ ਦਿੰਦਾ, ਮੈਂ ਹਜ਼ਾਰ ਦਾ ਵੇਚ ਦਿੰਦਾ।
ਅੱਛਾ, ਪਰ ਹਜ਼ਾਰ ਕਿੱਥੇ,
ਪਰ ਪਹਿਲਾਂ ਹੀ ਕਿਹਾ ਕਿ gk fashion hub ਤੋਂ ਸਸਤਾ ਕਿਤੇ ਵੀ ਨਹੀਂ ਮਿਲਣਾ।
ਕੋਈ ਨਹੀਂ ਮਿਲ ਸਕਦਾ, ਕਿਤੇ ਵੀ ਨਹੀਂ ਮਿਲ ਸਕਦਾ।
ਮਿਲ ਵੀ ਜਾਊਗਾ ਤੇ ਕੁਆਲਿਟੀ ਮੈਚ ਨਹੀਂ ਕਰਨੀ।
ਬਿਲਕੁਲ ਵੀਰੇ, ਓਰੀਜਨਲ ਚੀਜ਼ਾਂ ਲੈਣੀਆਂ ਨਾ gk fashion hub ਤੇ ਹੀ ਆਉਣਾ ਪੈਣਾ।
ਸੋ ਅੱਜ ਦਾ ਸਾਡਾ hub ਤੇ ਆਉਣਾ ਹੀ ਪੈਣਾ, ਭਾਵੇਂ ਜਿੱਦਾਂ ਮਰਜ਼ੀ ਆਓ, ਆਉਣਾ ਤੁਹਾਨੂੰ ਪੈਣਾ ਜੇ ਪ੍ਰੀਮੀਅਮ ਕੁਆਲਿਟੀ ਲੈਣੀ ਆ, ਡਿਜ਼ਾਈਨ ਵਧੀਆ ਲੈਣੇ ਆ ਤੇ ਇਹੋ ਜਿਹੇ ਆਫਰ ਲੈਣੇ ਆ।
ਬਿਲਕੁਲ ਵੀਰੇ, ਬਿਲਕੁਲ
ਠੀਕ ਹੈ ਜੀ। ਸੋ ਅੱਜ ਦਾ ਕੀ ਆਫਰ ਹੈ ਬਾਈ ਇਹਦਾ?
ਆਪਾਂ ਇਹ ਦੱਸਿਆ ਨਾ ਕੋਈ ਬਾਰਾਂ ਸੌ, ਨਾ ਕੋਈ ਹਜ਼ਾਰ, ਨਾ ਕੋਈ ਨੌ ਸੌ, ਨਾ ਕੋਈ ਸਾਢੇ ਅੱਠ ਸੌ, ਨਾ ਕੋਈ ਅੱਠ ਸੌ ਤੀਹ ਰੁਪਈਆ ਲੈਣਾ ਜੀ ਪੂਰਾ ਪੂਰਾ।
ਅੱਛਾ ਅੱਛਾ,
ਸਿਰਫ ਆਫਰ ਪ੍ਰਾਈਸ ਅੱਜ ਦਾ ਹੈਗਾ ਜੀ ਅੱਠ ਸੌ ਰੁਪਈਆ।
ਅੱਠ ਸੌ ਰੁਪਈਆ।
ਹਾਂਜੀ, ਸਿਰਫ ਅੱਠ ਸੌ।
ਅੱਛਾ, ਅੱਠ ਸੌ, ਅੱਠ ਵੱਖਰਾ ਤੇ ਸੌ ਨਾਲ, ਐਦਾਂ ਤਾਂ ਨਹੀਂ?
ਹਾਂਜੀ, ਨਹੀਂ ਏਦਾਂ ਨਹੀਂ ਵੀਰੇ, ਅੱਠ ਤੇ ਦੋ ਜ਼ੀਰੋ ਆ,
ਅੱਛਾ, ਅੱਠ ਦੇ ਨਾਲ ਦੋ ਜ਼ੀਰੋ।
ਦੋ ਜ਼ੀਰੋ ਆ, ਪੂਰਾ ਅੱਠ ਸੌ।
ਲਓ ਜੀ, ਅੱਠ ਸੌ, ਪੂਰਾ ਅੱਠ ਸੌ ਜੀ, ਪੂਰਾ ਅੱਠ ਸੌ।
ਹਾਂ,
ਮੈਂ ਤੇ ਬਾਈ ਨੂੰ ਵੈਸੇ ਮਜ਼ਾਕ ਕਰਨ ਡਿਆ ਸੀ ਤੇ ਸਹੀ ਗੱਲ ਕਵਾਂ, ਇਹਦੇ ਨਾਲ ਦਾ ਇੱਕ ਸੂਟ ਮੈਂ ਆਲਰੇਡੀ ਮੈਡਮ ਵਾਸਤੇ ਪੈਕ ਕਰਵਾ ਚੁੱਕਾ ਵਾਂ। ਸੋ ਇਸ ਕਰਕੇ ਆਪਾਂ ਤੁਹਾਨੂੰ ਵੀਡੀਓ 'ਚ ਨਹੀਂ ਦਿਖਾਇਆ, ਕਿਉਂਕਿ ਜੇ ਅਸੀਂ ਤੁਹਾਨੂੰ ਉਹ ਦਿਖਾਇਆ ਤੇ ਤੁਸੀਂ ਨੂੰ ਉਹ ਪਸੰਦ ਆ ਗਿਆ ਤੇ ਫਿਰ ਆਪਾਂ ਅਵੇਲੇਬਲ
ਨਹੀਂ ਉਹੀ ਰੰਗ ਵਿਖਾਇਆ, ਵੇਖੋ ਉਹੀ ਰੰਗ ਖੋਲਿਆ, ਉਹਦੇ ਨਾਲ ਦਾ ਹੀ ਦਿੱਤਾ ਆ।
ਕਲਰ ਉਹੀ ਖੋਲਿਆ। ਅੱਛਾ ਜੀ, ਹੈਂ, ਲਓ ਜੀ ਲਓ, ਇਹ ਵੀ ਗੱਲ ਬਾਈ ਨੇ ਤੁਹਾਡੇ ਸਾਹਮਣੇ ਕਲੀਅਰ ਕਰਤੀ ਆ।
ਹਾਏ ਥੋੜੀ ਇੱਕੋ ਸੂਟ ਹੁੰਦਾ ਸਾਡੇ ਕੋਲ, ਤੂੰ ਕੀ ਸਮਝਦਾ ਇੱਕੋ ਸੂਟ ਹੀ ਰੱਖਿਆ ਅਸੀਂ?
ਇੱਕ ਸੂਟ ਸਾਡਾ ਪੈਕ ਆਲਰੇਡੀ ਹੋ ਚੁੱਕਾ ਵਾ, ਉਹ ਤੁਹਾਨੂੰ ਜਲਦੀ ਵੀਡੀਓ 'ਚ ਦਿਖ ਜਾਏਗਾ।
ਹਾਂਜੀ,
ਸੋ ਆ ਹੁਣ ਕੀ ਬਾਈ, ਬਾਈ ਆ ਕੀ ਬੁਲਾਇਆ ਯਾਰ,
ਇਹ ਵੀ ਵੀਰੇ ਸੂਟ ਆ, ਸੋਹਣਾ ਸੋਹਣਾ ਸੂਟ ਆ
ਮੈਂ ਨਾ ਵੱਖਰੀਆਂ ਹੀ ਚੀਜ਼ਾਂ ਰੱਖਦਾ ਯਾਰ ਤੂੰ ਸੱਚੀ।
ਵੀਰੇ। ਗੂੜੇ ਰੰਗ ਮੰਗਦੀਆਂ ਮੇਰੀਆਂ ਭੈਣਾਂ ਆਣ ਕੇ, ਮੇਰੀਆਂ ਮਾਵਾਂ ਗੂੜੇ ਰੰਗ ਮੰਗਦੀਆਂ, ਉਹਨਾਂ ਵਾਸਤੇ ਗੂੜੇ ਰੰਗ ਤਿਆਰ ਕਰਵਾਏ ਆ।
ਤੇ ਗੂੜੇ ਰੰਗ ਹੀ, ਗੂੜੀਆਂ ਰੰਗ ਦੇ ਬਣਦੇ ਆ। ਹੁਣ ਅੱਗੇ ਫਿਰ ਸੀਜ਼ਨ ਜੋ ਆ ਰਿਹਾ, ਫਿਰ ਗੂੜੇ ਰੰਗ ਹੀ ਪਾਉਣੇ ਆ।
ਹਾਂਜੀ ਬਿਲਕੁਲ ਵੀਰੇ,
ਤੇ ਇਹ ਹੈਗੀ ਚੀਜ਼ ਆ
ਚੈੱਕ ਕਰਾਉਣਾ ਵੀਰੇ, ਸਬਰ ਦਾ ਫਲ ਮਿੱਠਾ ਹੁੰਦਾ
ਓ ਯਾਰ, ਇੰਨੇ ਵਧੀਆ ਡਿਜ਼ਾਈਨ ਵੇਖ ਕੇ ਸਬਰ ਹੁੰਦਾ ਕਿੱਥੇ ਆ।
ਵੀਰੇ, ਕਰਨਾ ਸਿੱਖ ਨਾ ਫਿਰ।
ਹਾਏ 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 ਹਾਏ, ਕੀ ਬਾਤ ਹੈ।
ਵੇਖ ਕਰ ਚੈੱਕ, ਬਾਜੂ ਚੈੱਕ ਕਰ, ਗਲਾ ਚੈੱਕ ਕਰ, ਘੇਰਾ ਚੈੱਕ ਕਰ, ਵੇਖ ਸਾਰਾ ਘੇਰਾ ਵੀ ਨਾਲ ਆਰੀ ਵਰਕ, ਫਲਾਵਰ ਆਰੀ ਵਰਕ, ਮਿਰਰ ਵਰਕ ਵੀ ਕਰਾਇਆ, ਗਲੇ ਤੇ ਵੀ ਆਰੀ ਵਰਕ ਕਰਵਾਇਆ, ਸਲਵਾਰ ਨਾਲ ਲਵਾਈ ਆ ਪਲੇਨ।
ਆ ਲਓ ਜੀ, ਓਏ ਹੋਏ, ਵਾਹ ਜੀ ਵਾਹ, ਕੀ ਤੇ ਜੇ ਬਾਈ ਜੀ ਇਹਨੂੰ ਇਹਨੂੰ ਧੋਣ ਤੋਂ ਬਾਅਦ ਕੋਈ ਫਰਕ ਤਾਂ ਨਹੀਂ ਪੈਂਦਾ?
ਉਹ ਇਹਨੂੰ ਕੀ ਫਰਕ ਪੈਣਾ ਵੀਰੇ, ਟੌਪ ਦੀਆਂ ਚੀਜ਼ਾਂ ਨੇ
ਤੇ ਜੇ ਬਾਈ ਦੇ ਵਿੱਚ ਧੋਣ ਤੋਂ ਬਾਅਦ ਕੋਈ ਪ੍ਰੋਬਲਮ ਆ ਜਾਏ ਤਾਂ ਕੀ ਕਰੋਗੇ?
ਵੀਰੇ। ਸਾਡਾ ਕੱਪੜਾ ਅਸੀਂ ਕੀ ਦਿੰਨੇ ਆ?
ਗਾਰੰਟੀ?
ਗਰੰਟੀ ਦਿੰਨੇ ਆ, ਕੁਆਲਿਟੀ ਵੇਚਦੇ ਆ।
ਅੱਛਾ ਜੀ,
ਸਾਡਾ ਸੂਟ ਖਰਾਬ ਹੋ ਜੇ, ਜਿਹੜੀ ਚੀਜ਼ ਕਹਿ ਕੇ ਦੇਈਦੀ ਨਾ, ਬ੍ਰਾਂਡਡ ਚੀਜ਼ ਆ, ਬ੍ਰਾਂਡਡ ਚੀਜ਼ ਆ, ਕੋਈ ਵੀ ਆ, ਕਹਿ ਕੇ ਵੇਚੀਦਾ, ਜ਼ਬਾਨ ਦੇਈਦੀ ਆ।
ਹਾਂਜੀ, ਕਹਿ ਕੇ ਦੇਈਦੀ ਆ, ਬ੍ਰਾਂਡਡ ਚੀਜ਼ ਆ,
ਜੇ ਸਾਡਾ ਸੂਟ ਖਰਾਬ ਹੋ ਜੇ ਤਾਂ ਸੀਤਾ ਸਤਾਇਆ ਵਾਪਸ ਲਵਾਂਗੇ, ਉਹਦੀ ਜਗ੍ਹਾ ਨਵਾਂ ਸੂਟ ਦੇਵਾਂਗੇ।
ਵਾਪਸ ਕਰ ਦ। ਸੱਚੀ? ਓ ਯਾਰ, ਇੰਨੇ ਆਫਰ ਕੌਣ ਦਿੰਦਾ
ਹਾਂਜੀ, gk fashion hub ਦਿੰਦਾ
ਆ? gk fashion hub ਦਿੰਦਾ।
ਪਿਓਰ ਦਾ ਦੁਪੱਟਾ।
ਲਓ ਜੀ, ਪਿਓਰ ਦਾ ਇੱਕ ਹੋਰ ਆ ਗਿਆ ਜੇ ਫਿਰ, ਪਿਓਰ ਦਾ ਦੁਪੱਟਾ ਕਰੋ ਚੈੱਕ।
ਹਾਂ, ਪਿਓਰ ਦੇ ਬੜੇ ਆਰਟੀਕਲ ਆ, ਰੱਖੜੀ ਆ ਗਈ ਹੁਣ ਪਿਓਰ ਹੀ ਦੇਣੀ ਅਸੀਂ।
ਲਓ ਜੀ, ਪਿਓਰ ਹੀ ਲੈਣਾ ਜੀ, ਬਿਲਕੁਲ ਪਿਓਰ।
ਹਾਂ, ਬਹੁਤ ਪਿਆਰੀ ਚੀਜ਼ ਆ, ਕਲਰ ਆਊ ਜੀ ਨੇਵੀ ਬਲੂ, ਸੋਹਣਾ ਰੰਗ।
ਨੇਵੀ ਬਲੂ, ਵਾਹ ਜੀ ਵਾਹ। ਆਓ ਜੀ, ਆ ਗਿਆ wine wine shade.
ਵੇਖੋ wine shade, ਬਹੁਤ ਘੱਟ ਕਲਰ ਬਣਦਾ ਜੀ।
ਹਾਂਜੀ, ਇਹ ਤੇ ਡਿਮਾਂਡਿੰਗ ਕਲਰ ਆ।
ਹਾਂ, ਬਰਾਊਨ ਸ਼ੇਡ ਅੱਜ ਕੱਲ ਇਹ ਵੀ ਬੜਾ ਟ੍ਰੈਂਡਿੰਗ 'ਚ ਚੱਲਣ ਡਿਆ, ਬੜੇ ਮੰਗਦੇ ਬਰਾਊਨ ਕਲਰ ਦੇਖੋ,
ਆਹ ਆ ਜੀ, ਰੀਲਾਂ ਰੀਲਾਂ ਵਾਲੇ ਸੂਟ ਆ ਇਹ, ਜਿਹੜੇ ਅੱਜ ਕੱਲ ਰੀਲਾਂ ਤੇ ਚੱਲਦੇ ਆ ਚੱਲਦੇ ਆ।
ਰੀਲਾਂ ਦੇ ਚੱਲਦੇ ਆ। ਬਿਲਕੁਲ ਬਿਲਕੁਲ
ਸੋ ਇਹਦਾ ਜੇ ਆਪਾਂ ਆਫਰ ਪ੍ਰਾਈਸ ਗੱਲ ਕਰੀਏ, ਜਿੱਦਾਂ ਮਤਲਬ ਜੋ ਵੀ ਕਹਿ ਰਹੀ ਹੈ ਕੁਆਲਿਟੀ ਦੇ ਹਿਸਾਬ ਨਾਲ ਮੈਚ ਕਰਕੇ, ਕੀ ਹੋਊਗਾ ਭਾਜੀ?
ਭਾਜੀ, ਅੱਜ ਦਾ ਆਫਰ ਪ੍ਰਾਈਸ ਹੈਗਾ G K fashion hub, railway road, ਅੱਡਾ ਜੈਂਤੀਪੁਰ ਮੰਦਿਰ ਦੇ ਬਿਲਕੁਲ ਸਾਹਮਣੇ, ਉੱਥੇ ਸਿਰਫ ਮਿਲਣਾ ਜੀ ਆਫਰ ਪ੍ਰਾਈਸ।
ਜੈਂਤੀਪੁਰ ਦਾ ਸਾਹਮਣੇ ਕੀ ਆਫਰ ਉੱਥੇ ਮਿਲਣਾ ਜੇ, ਜਿਹੜਾ ਹੁਣ ਤੁਹਾਨੂੰ ਐਡਰੈਸ ਬਾਈ ਨੇ ਬੋਲਿਆ।
ਆਫਰ ਪ੍ਰਾਈਸ ਹੈਗਾ ਜੀ ਮੇਰੀਆਂ ਭੈਣਾਂ ਤੇ ਮੇਰੀਆਂ ਮਾਵਾਂ ਵਾਸਤੇ ਸਿਰਫ ਅੱਠ ਸੌ ਤੇ ਚਾਲੀ ਰੁਪਏ,
ਚਾਲੀ ਰੁਪਏ, ਅੱਠ ਸੌ ਚਾਲੀ ਰੁਪਏ, ਕਿਆ ਬਾਤ ਹੈ ਜੀ।
ਚਾਲੀ ਰੁਪਏ,
ਅੱਠ ਸੌ ਚਾਲੀ, ਅੱਠ ਸੌ ਚਾਲੀ, ਅੱਠ ਸੌ ਚਾਲੀ, ਕੋਈ ਫਾਲਤੂ ਰੇਟ ਨਾ ਨਾਲ ਲਾ ਲਈ, ਬਸ ਅੱਠ ਸੌ ਚਾਲੀ, ਅੱਠ ਸੌ ਚਾਲੀ।
ਚਾਲੀ। ਆਂਦੇ ਆ ਪ੍ਰੀਮੀਅਮ ਚੀਜ਼ਾਂ ਦੋ, ਲੈ ਤੇਰੇ ਤੇਰੇ ਪਿੱਛੋਂ ਹੀ ਦਿੰਦਾ ਵੀਰ ਕੱਢ ਕੇ, ਆ ਤੇਰੇ ਮਗਰ ਹੀ ਅਸਲਾ ਲਾਇਆ ਮੈਂ ਵੀ।
ਕੱਟ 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 ਲਿਆਓ। ਓਏ ਹੋਏ ਹੋਏ, ਬਰੂਦ ਭਰਿਆ ਪੂਰਾ।
ਹਾਂ, ਬਰੂਦ ਪੂਰਾ ਤਿਆਰ ਕਰਕੇ ਰੱਖਿਆ ਵੀਰ, ਡਿਜ਼ਾਈਨਰ ਆਈਟਮਾਂ, ਬੜੀਆਂ ਪਿਆਰੀਆਂ ਚੀਜ਼ਾਂ, ਬੜਾ ਟ੍ਰੈਂਡਿੰਗ 'ਚ ਚੱਲਣ ਡਿਆ ਵੀ ਗਲਾ।
ਅੱਛਾ, ਵੀਹ ਗਲਾ।
ਹਾਂ ਵੇਖ,
ਇਹ ਜੀ ਟ੍ਰੈਂਡਿੰਗ ਵਾਲੀਆਂ ਚੀਜ਼ਾਂ ਵੀ ਲੈ ਕੇ ਆ ਗਿਆ ਵੀਰ ਮੇਰਾ।
ਇਹ ਹੈਗੀਆਂ ਆਨਲਾਈਨ ਜਿਹੜੀਆਂ ਇੰਸਟਾ ਰੀਲਾਂ ਤੇ ਕਹਿ ਦਿੰਦੇ ਕਿ ਹਾਂਜੀ ਦੋ ਦੋ ਹਜ਼ਾਰ ਦਾ ਸੂਟ ਲੈ ਜਾਓ, ਤਿੰਨ ਤਿੰਨ ਹਜ਼ਾਰ ਦਾ, ਬੁਟੀਕ ਤਿੰਨ ਤਿੰਨ ਹਜ਼ਾਰ ਦੀਆਂ ਵੇਚਦੀਆਂ ਬੁਟੀਕਾਂ ਵਾਲੀਆਂ, ਹੈਨਾ।
ਬੁਟੀਕਾਂ ਵਾਲੀਆਂ ਦੇਖਦੀਆਂ ਨੇ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ।
ਖੜਦੀਆਂ ਕਿੱਥੋਂ ਆ? ਜੀਕੇ fashion hub ਤੋਂ ਹੀ ਤੇ ਖੜਦੀਆਂ ਆ, ਡਿਜ਼ਾਈਨਰ ਤੇ ਮਿਲਦਾ ਹੀ ਇੱਥੋਂ ਆ।
ਕਿੱਥੋਂ ਇੱਥੋਂ ਤੇ ਚੀਜ਼ਾਂ ਜਾਂਦੀਆਂ ਆ।
ਵੇਖੋ ਸਲਵਾਰ ਵੀ ਟੌਪ ਦੀ,
ਓਏ ਹੋਏ ਹੋਏ, ਕੀ ਬਾਤ ਹੈ। ਤੇ ਬਾਈ ਜੀ, ਜਿਹੜਾ ਵਰਕ ਹੋਇਆ ਇਹਨੂੰ ਕੀ ਕਹਿੰਦੇ ਆ?
ਇਹ ਵੀਰੇ ਬੁਟੀਕ ਵਰਕ ਹੈ,
ਇਹਨੂੰ ਬੁਟੀਕ ਵਰਕ ਕਹਿੰਦੇ ਆ। ਵਾਹ ਜੀ ਵਾਹ, ਕੀ ਬਾਤ ਹੈ।
ਇਹ ਬੁਟੀਕ ਸਟਾਈਲ ਹੈ, ਬੁਟੀਕ ਵਰਕ ਹੈ।
ਆਹ ਸਲਵਾਰ ਦਾ ਕੱਪੜਾ ਚੈੱਕ ਕਰੋ, ਦੇਖੋ ਜੀ।
ਆ ਲੈ ਚੈੱਕ ਕਰ, ਆ ਦੁਪੱਟਾ ਕੋਈ ਦੇ ਦੇ, ਕੋਈ ਦੇ ਸਕਦਾ ਜੀ ਯਾਰ, ਔਰਗੈਂਜਾ ਦੁਪੱਟਾ ਲਾਇਆ ਨਾਲ।
ਓਏ ਹੋਏ ਹੋਏ ਹੋਏ, ਔਰਗੈਂਜਾ, ਓਏ ਹੋਏ, ਕਾਟਨ ਸਿਲਕ ਔਰਗੈਂਜਾ।
ਹਾਂ, ਕਾਟਨ ਸਿਲਕ ਨਾ ਦੁਪੱਟਾ ਲਾਇਆ ਨਾਲ। ਕਲਰ ਵੀਰੇ ਸੋਰੀ ਕਲਰ, ਹਾਂ ਵੇਖੋ ਕਰੋ ਜੀ, ਕਲਰ ਵੇਖੋ ਕਿੱਡਾ ਪਿਆਰਾ, ਵੇਖੋ ਪਿੰਕ ਕਲਰ ਵੇਖੋ ਕਿੰਨਾ ਪਿਆਰਾ।
ਅੱਛਾ, ਕਲਰ ਵਿਖਾ ਦਈਏ, ਕਿੰਨਾ ਪਿਆਰਾ। ਵਾਹ ਜੀ ਵਾਹ, ਕੀ ਬਾਤ ਹੈ ਜੀ। ਲਿਸ਼ ਲਿਸ਼ਕਾ
ਕਢਾਈਆਂ ਕਢਾਈਆਂ ਜੀ ਕਢਾਈਆਂ। Gk fashion hub ਤੇ ਬੁਟੀਕ ਵਰਕ ਮਿਲੂਗਾ, ਡਿਜ਼ਾਈਨਰ ਆਈਟਮਾਂ ਮਿਲਣਗੀਆਂ। ਅੱਜ ਦਾ ਰੱਖੜੀ ਸਪੈਸ਼ਲ ਬੰਪਰ ਆਫਰ, ਰੁਪਈਆ ਲੈਣਾ ਜੀ ਸਿਰਫ ਤੇਰਾਂ ਸੌ ਤੇ ਤੀਹ ਰੁਪਈਏ।
ਇੰਨਾ ਫਰਕ
ਵੀਰੇ gk fashion hub ਤੇ ਆਇਆ।
ਉਹ ਯਾਰ, ਬੁਟੀਕ ਵਰਕ ਦੇ ਮਾਰਕੀਟ ਨਾਲੋਂ ਇੰਨਾ ਫਰਕ, ਤੇਰਾਂ ਸੌ ਤੀਹ ਰੁਪਏ।
ਹਾਂਜੀ ਵੀਰ ਜੀ, ਹਾਂਜੀ।
ਉਹ ਯਾਰ, ਤਿੰਨ ਹਜ਼ਾਰ ਤੋਂ ਘੱਟ ਕੇ ਨੇ ਸੂਟ ਨਹੀਂ ਦੇਣਾ ਮਾਰਕੀਟ 'ਚ।
ਉਹ ਭਾਵੇਂ ਪੰਜ ਦਾ ਦਵੇ, ਆਪਾਂ ਕੀ ਲੈਣਾ ਆ, ਆਪਾਂ ਲੋਕਾਂ ਦੇ ਫਾਇਦੇ ਕਰਦੇ ਆ। Gk fashion hub ਤੇ ਆਓ, ਤੁਹਾਡੀ ਪੰਜਾਹ ਹਜ਼ਾਰ ਵਾਲਾ ਕੱਪੜਾ ਬਣਾ ਕੇ ਦਵਾਂਗੇ ਸਿਰਫ ਪੱਚੀ ਤੋਂ ਛੱਬੀ ਹਜ਼ਾਰ ਰੁਪਏ ਦਾ।
ਉਹ ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਬੀਬੀਆਂ ਖੁਸ਼ ਕਰਦਾ ਨਾ, ਉਹ ਇੰਨੇ ਗੁੱਸੇ 'ਚ ਕਿਉਂ ਆ?
ਮੈਂ ਹੋਰ ਵਿਖਾਉਣਾ ਵੀਰ ਤੈਨੂੰ, ਅੱਜ ਤੇਰੀ ਨੀ ਗੱਲ ਸੁਣਨੀ, ਅੱਜ ਗੱਲ ਸੁਣਨੀ ਨੀ ਨਾ, ਅੱਜ ਤੇਰੀ ਗੱਲ ਹੀ ਨੀ ਸੁਣਨੀ।
ਲੈ ਵੀ ਅੱਜ ਮੁੰਡਾ ਗੁੱਸੇ 'ਚ ਹੀ ਬੜਾ।
ਕਰ ਚੱਕ, ਕਰ ਚੱਕ ਵੀਰ, ਅੱਲਾ ਪਿੰਕ ਰੰਗ ਦਊਂਗਾ।
ਅੱਛਾ, ਪਿੰਕ ਕਲਰ,
ਹਾਂ ਵੇਖੋ, ਆਪਾਂ ਜ਼ਿਆਦਾ ਨਹੀਂ, ਅੱਜ ਵੀਡੀਓ ਬੜੀ ਲੰਮੀ ਹੋ ਗਈ ਆ, ਮੇਰੇ ਖਿਆਲ ਨਾਲ ਲਾਸਟ ਆਰਟੀਕਲ ਵਿਖਾ ਦਈਏ ਅੱਜ।
ਹਾਂ, ਆ ਲਾਸਟ ਆਰਟੀਕਲ
ਵੇਖ ਮੇਰਾ ਵੀਰ, ਕਰ ਚੈੱਕ ਆ ਕਿੰਨੇ ਦਾ ਸੂਟ ਹੋਊਗਾ, ਮੈਂ ਰੇਟ ਨਹੀਂ ਦੱਸਣਾ ਇਹਦਾ।
ਆ ਲਓ ਜੀ, ਲਾਸਟ ਲਾਸਟ ਆਰਟੀਕਲ ਤੇ ਟੌਪ ਕਲਾਸ ਜੇ ਹੈ ਜੀ।
ਹਾਂ ਵੇਖ ਵੇਖ ਮੇਰਾ ਵੀਰ, ਕਰ ਚੈੱਕ,
ਜਿਹੜਾ ਕਹਿੰਦਾ ਸੀ ਇੱਥੇ ਪੰਜ ਹਜ਼ਾਰ ਦਾ ਸੂਟ ਨਹੀਂ ਦੀਦਾ, ਮੈਂ ਉਹਨੂੰ ਵਿਖਾ ਹੀ ਨਾ ਦਵਾਂ।
ਆ ਲਓ ਕਰ ਚੈੱਕ।
ਕਰ ਚੈੱਕ ਮੇਰਾ ਵੀਰ, ਕਰ ਚੈੱਕ ਤੂੰ ਮੇਰਾ ਵੀਰ।
ਹੈਂ ਓਏ ਹੋਏ ਹੋਏ ਹੋਏ,
ਔਰਗੈਂਜਾ ਦੁਪੱਟਾ ਲਵਾਇਆ, ਉਹ ਵੀ ਵੇਖ, ਆ ਵੀ ਡਿਜ਼ਾਈਨ ਕਰਵਾਇਆ ਦੋਵਾਂ ਬੰਨੇ।
ਡਿਜ਼ਾਈਨ ਕਿਆ ਬਾਤ ਹੈ।
ਵੇਖੋ ਕਿੰਨੇ ਪਿਆਰੀਆਂ ਚੀਜ਼ਾਂ ਬਣਾਈਆਂ ਹੈ। ਵੇਖ ਤੂੰ ਮੇਰਾ ਵੀਰ, ਦੋਵਾਂ ਬੰਨੇ ਵੀਰੇ ਟੌਪ ਦੀਆਂ ਚੀਜ਼ਾਂ
ਡਿਜ਼ਾਈਨ ਫਿਰ ਕੱਢ ਕੱਢ ਕੇ ਲਿਆਂਦੇ ਐਤਕਾਂ। ਆਹ ਵੇਖੋ, ਮੈਂ ਮੈਂ ਉੱਤੇ ਲੈ ਕੇ ਨਾ,
ਵੀਰੇ। ਲੈ ਕੇ ਤਾਂ ਵੇਖ ਉੱਤੇ ਕਿੰਨਾ ਸੋਹਣਾ ਲੱਗਦਾ ਵੇਖ ਹੈ।
ਹਾਏ ਹਾਏ,
ਮਾੜਾ ਜਿਹਾ ਆ ਵੀ ਪੱਲਾ ਵੀ ਕਰਕੇ ਵਿਖਾ ਇੰਜ ਹੈ, ਕਿੰਨਾ ਸੋਹਣਾ ਲੱਗਦਾ ਵੇਖ, ਕਿੰਨੇ ਸੋਹਣਾ ਲੱਗਣਾ ਮੇਰਾ ਭਰਾ।
ਪੱਲਾ ਪੱਲਾ ਕਰਕੇ ਵਿਖਾਵਾਂ। ਆਹ ਵੇਖ ਵੇਖ, ਕਰੋ ਗੱਲ, ਕਰੋ ਚੈੱਕ ਭਰਾਵਾ, ਸੂਟ ਵੇਚਣਾ ਕੋਈ ਨਿੱਕੀ ਮੋਟੀ ਗੱਲ ਆ?
ਹਾਂ, ਕਰ ਚੈੱਕ।
ਹੈ ਇਹ ਥੋੜੀ ਗੱਲ ਆ, ਸਾਡੇ ਕੋਲ ਮਾਡਲ ਨਹੀਂ, ਸਾਡੇ ਕੋਲ ਮਾਡਲ ਨਹੀਂ ਹੈਗੇ, ਅਸੀਂ ਆਪ ਹੀ ਮਾਡਲ ਆ।
ਰੰਗ ਵੀ ਤੇ ਵਿਖਾ ਨਾ ਭੈਣਾਂ ਮੇਰੀਆਂ ਨੂੰ, ਉਹ ਭੈਣਾਂ ਨੂੰ ਰੰਗ ਵੀ ਵਿਖਾ ਯਾਰ।
ਆਹ ਲਓ ਚੈੱਕ ਕਰੋ ਰੰਗ,
ਆ ਵੇਖ, ਆ ਲੈ ਕਰ ਚੈੱਕ ਵੀਰੇ, ਫਰੋਜੀ ਰੰਗ ਕਰ ਕਰ ਚੈੱਕ ਵੀਰੇ।
ਆਹ ਵੇਖੋ ਦੋ ਤਿੰਨ ਰੰਗ ਹੋ ਗਏ ਜੀ, ਆਹ ਹੈਗਾ ਚੌਥਾ। ਓਏ ਹੋਏ ਹੋਏ, ਕਿਆ ਡਿਜ਼ਾਈਨ ਤੇ ਕਿਆ ਕਲਰ ਹੈ, ਤੇ ਦੁਪੱਟੇ ਨੇ ਤਾਂ ਯਾਰ ਮਨ ਮੋਹ ਲਿਆ, ਸੱਚੀ ਗੱਲ ਦੱਸਾਂ ਤੈਨੂੰ।
ਮੈਂ ਕਿਹਾ ਘੇਰਾ ਵੇਖੋ ਕਿੰਨਾ ਪਿਆਰਾ ਬਣਿਆ, ਵੇਖੋ ਪੈਚ ਲਵਾਇਆ ਨਾਲ, ਵੇਖੋ ਕਿੰਨਾ ਪਿਆਰਾ
ਇਹਦੇ ਨਾਲ ਆ ਚੈੱਕ ਕਰੋ, ਪੂਰਾ ਮੈਚ ਕੀਤਾ ਜੇ ਇਹਦੇ ਨਾਲ,
ਪੂਰਾ match.
Matching matching matching. Market ਚੋਂ ਹੋਰ ਕਿਤੋਂ ਅਵੇਲੇਬਲ ਨਹੀਂ ਹੋਊਗਾ, ਜੇ ਅਵੇਲੇਬਲ ਹੋਊਗਾ ਤੇ ਦੂਣੇ ਰੇਟਾਂ ਤੇ ਹੋਊਗਾ। ਠੀਕ ਹੈ ਜੀ।
ਹਾਂਜੀ ਬਿਲਕੁਲ।
ਸੋ ਅੱਜ ਦੇ ਇਹਦੇ ਆਫਰ ਪ੍ਰਾਈਸ ਕੀ ਆ ਫਿਰ? ਲਾਸਟ ਸਾਡਾ ਆਰਟੀਕਲ ਆ, ਲਾਸਟ ਸਾਡਾ ਵੀਡੀਓ ਦਾ ਕਲਿੱਪ ਆ
ਸਾਡੇ ਕੋਲ ਇਸ ਤੋਂ ਉੱਪਰਲੀਆਂ ਰੇਂਜਸ ਵੀ ਅਵੇਲੇਬਲ ਹੈਗੀਆਂ ਵਾ। ਸਾਡੇ ਕੋਲ ਬ੍ਰਾਂਡਡ ਚੀਜ਼ਾਂ ਜਿਵੇਂ ਕੇਡੀ ਮਾਰਕੀਟ 'ਚ ਤਿੰਨ ਹਜ਼ਾਰ ਪੈਂਤੀ ਸੌ ਸ਼ੁਰੂ ਕਰਦਾ, ਉਹ ਵੀ ਮਿਲ ਜਾਣਗੇ, ਉਹ ਵੀ ਮਿਲ ਜਾਣਗੀਆਂ, ਉਹ ਵੀ ਮਿਲ ਜਾਣਗੇ।
ਉਹ। ਹਾਂਜੀ ਠੀਕ ਹੈ ਜੀ। ਕੁੜਤੇ ਪਜਾਮੇ ਲੈਣੇ ਹੁਣ, ਅੱਛਾ ਬੈੱਡ ਸ਼ੀਟਸ ਵਗੈਰਾ, ਤੌਲੀਏ, ਤੇ ਜੇ ਬਾਏ ਦਾ ਵੇ ਕੋਈ ਭੈਣ ਬੀਬੀ ਆ ਜੇ ਵੀ ਰਸੋਈ ਦਾ ਕੰਮ ਕਰਦੀ, ਮੈਨੂੰ ਕੋਈ ਪੌਣਾ ਛਾਣਾ ਦੇ ਦਿਓ,
ਓਏ ਉਹ ਵੀ ਦੇ ਦਿਆਂਗੇ ਵੀਰੇ।
ਉਹ ਵੀ ਮਿਲ ਜਾਣਗੇ।
ਹਾਂਜੀ,
ਤੇ ਬਾਥਰੂਮ ਦੇ ਵਿੱਚ ਟੰਗਣ ਵਾਸਤੇ ਛੋਟੇ ਹੈਂਕੀ ਜਿਹੜੇ ਹੁੰਦੇ ਆ, ਉਹ ਵੀ ਮਿਲ ਜਾਣਗੇ।
ਉਹ ਵੀ ਦੇ ਦਿਆਂਗੇ। ਹਾਂਜੀ,
ਉਹ ਕੀ ਪ੍ਰਾਈਸ ਰੇਂਜ ਆਪਣੇ ਕੋਲ ਸਟਾਰਟ ਹੁੰਦੀ ਹੈ?
ਉਹ ਵੀ ਦੇ ਦਾ ਉਹ ਵੀ ਦੇ ਦਾਂਗੇ।
ਸਿਰਫ ਸਟਾਰਟਿੰਗ ਦੱਸਣੀ ਆ।
ਤੋਲੀਏ ਵੀ ਦੇ ਦਾਂਗੇ ਵੀਰੇ, ਚਾਲੀ ਰੁਪਏ ਦਾ ਵੀ ਤੋਲੀਆ ਦੇ ਦਾਂਗੇ ਵੀਰੇ, ਪੰਜਾਹਾਂ ਦਾ ਵੀ ਦੇ ਦਾਂਗੇ, ਸੌ ਦਾ ਵੀ ਦੇ ਦਾਂਗੇ, ਇੱਕ ਸੌ ਵੀਹ ਦਾ ਵੀ ਦੇ ਦਾਂਗੇ, ਅੱਸੀਆਂ ਵਾਲਾ ਵੀ ਦੇ ਦਾਂਗੇ।
ਚਾਲੀਆਂ ਰੁਪਈਆਂ ਦਾ ਤੌਲੀਆ, ਪੰਜਾਹਾਂ ਰੁਪਈਆਂ ਦਾ ਵੀ ਤੌਲੀਆ, ਸੌ ਦਾ ਵੀ ਤੌਲੀਆ, ਉਹ ਇੱਕ ਸੌ ਵੀਹ ਦਾ ਵੀ, ਅੱਸੀਆਂ ਵਾਲਾ ਵੀ।
ਹੋਰ ਰੇਟ ਬੋਲਾਂ ਤੇ ਵਿਖਾਵਾਂ ਵੀ।
ਓ ਯਾਰ ਤੂੰ ਰਹਿਣ ਦੇ, ਬਾਕੀ ਉਹਨਾਂ ਨੇ ਉਹ ਬਾਕੀ ਉਹਨਾਂ ਆ ਕੇ ਵੇਖ ਲੈਣੇ ਯਾਰ, ਬਾਕੀ ਆਪੇ ਆਪ ਦੁਕਾਨ ਤੇ ਆ ਕੇ ਵੇਖ ਲੈਣੇ ਉਹਨਾਂ ਨੇ। ਤੂੰ
ਹੋਰ ਫਿਰ ਸਾਡੇ ਗੁਰੂ ਘਰ ਵਾਸਤੇ ਰੁਮਾਲਾ ਸਾਹਿਬ, ਸਰੋਪੇ।
ਵਾਹ ਜੀ ਵਾਹ, ਸਭ ਸਰੋਪੇ।
ਅੱਜ ਮੈਂ ਸਿੱਧਾ ਕਹਿੰਦਾ, ਮਾਰਕੀਟ ਕੋਈ ਸੌ ਰੁਪਏ ਦਾ ਸਰੋਪਾ ਦਿੰਦਾ ਦੋ ਮੀਟਰ ਦਾ, ਕੋਈ ਦਿੰਦਾ ਸੱਤਰ ਰੁਪਏ ਦਾ।
ਠੀਕ ਹੈ ਜੀ, ਠੀਕ ਹੈ ਜੀ।
ਕਮਾਈ ਨਹੀਂ ਕਰਨੀ, ਰੁਪਈਆ ਸਰੋਪਾ ਦੇਣਾ ਸਿਰਫ ਰੁਪਈਏ ਪੰਜਾਹ ਰੁਪਏ ਦਾ,
ਪੰਜਾਹ ਰੁਪਈਆਂ ਦੇ ਵਿੱਚ ਦੋ ਮੀਟਰ ਸਰੋਪਾ, ਪੰਜਾਹ ਰੁਪਈਆਂ ਦੇ ਵਿੱਚ ਦੋ ਮੀਟਰ ਸਰੋਪਾ,
ਪੰਜਾਹ ਰੁਪਏ ਦਾ ਸਿਰਫ।
ਪੰਜਾਹ ਰੁਪਏ ਦਾ। ਵਾਹ ਜੀ ਵਾਹ, ਇਹ ਤੋਂ ਵੱਡੀ ਆਫਰ ਕੀ ਹੈ? ਕਹਿੰਦਾ ਗੁਰੂ ਘਰ ਦੇ ਨਾਂ ਤੇ ਕੋਈ ਕਮਾਈ ਨਹੀਂ ਕਰਨੀ, ਸਰੋਪਾ ਲੈ ਕੇ ਜਾਣਾ ਗੁਰੂ ਘਰ ਵਾਸਤੇ ਸਿਰਫ ਪੰਜਾਹ ਰੁਪਏ ਦੇ ਵਿੱਚ ਦੋ ਮੀਟਰ, ਉਹ ਵੀ ਪੂਰਾ ਦੋ ਮੀਟਰ ਹੋਊਗਾ, ਘੱਟ ਨਹੀਂ ਹੋਊਗਾ।
ਹਾਂਜੀ, ਘੱਟ ਨਹੀਂ ਹੋਊਗਾ।
ਠੀਕ ਹੈ ਜੀ। ਸੋ ਅੱਜ ਦਾ ਇਹਦਾ ਆਫਰ ਪ੍ਰਾਈਸ ਕੀ ਆ ਫਿਰ ਬਾਰੇ?
ਇਹਦਾ ਨਾ ਕੋਈ ਤਿੰਨ, ਨਾ ਕੋਈ ਪੱਚੀ, ਨਾ ਕੋਈ,
ਤੇਈ ਨਾ ਚੌਵੀ ਨਾ ਅਠਾਰਾਂ ਨਾ ਸਤਾਰਾਂ, ਕੀ ਆ ਫਿਰ ਆਖਰੀ ਆਫਰ?
ਹਾਂ, ਸਿਰਫ ਆਫਰ ਪ੍ਰਾਈਸ ਅੱਜ ਦਾ ਮੇਰੀਆਂ ਭੈਣਾਂ ਤੇ ਮੇਰੀਆਂ ਮਾਵਾਂ ਵਾਸਤੇ ਪੰਦਰਾਂ ਸੌ ਰੁਪਈਆ।
ਉਹ ਭਰਾਵਾ ਕੀ ਕਹਿਣ ਡਿਆ ਵਾ, ਪੰਦਰਾਂ ਸੌ ਦਾ ਤੇ ਉਹਨਾਂ ਦਾ ਪਤਾ ਹੀ ਕੋਈ ਉਹ ਇੰਨੇ ਦਾ ਤਾਂ ਦੁਪੱਟਾ ਹੀ ਆ ਜਾਣਾ ਵਾ।
ਇੰਨਾ ਹੈਵੀ ਸੂਟ ਆਇਆ ਗਈ ਯਾਰ ਲੋਕੀ, ਹਾਂ ਕੀ ਲੈਣਾ ਲੋਕਾਂ ਕੋ ਯਾਰ ਮਾਰਕੀਟ ਚੋਂ, ਅਸੀਂ ਤਾਂ ਫਾਇਦੇ ਕਰਨ ਬੈਠੇ ਲੋਕਾਂ ਦੇ।
ਅਸੀਂ ਤੇ ਸਿਰਫ ਦੇਣਾ ਆ ਉਹ ਜਿਹੜਾ ਰੇਟ ਨਹੀਂ ਲੱਭਦਾ ਕਿਸੇ ਕੋਲੋਂ। ਕਿਉਂ ਜੀ?
ਹਾਂਜੀ,
ਪੰਦਰਾਂ ਸੌ, ਪੰਦਰਾਂ ਸੌ।
ਸਾਡਾ ਇੱਕੋ ਆ, ਕਰ ਕਰ ਜਾਵੇ GK fashion hub ਦਾ ਕੱਪੜਾ, ਤੇ ਹਰ ਇੱਕ ਦੀ ਜੇਬ ਢਿੱਲੀ ਨਾ ਹੋਵੇ, ਜੇਬ ਭਰੀ ਰਵੇ।
ਕਪੜਾ ਭਰੀ ਰਵੇ।
ਹਾਂ,
ਇਹ ਆ ਜੀ ਅੱਜ ਦਾ ਲਾਸਟ ਆਰਟੀਕਲ ਸਾਡੀ ਅੱਜ ਦੀ ਵੀਡੀਓ ਦਾ, ਤੇ ਪੰਦਰਾਂ ਸੌ ਰੁਪਈਆ ਅੱਜ ਦਾ ਆਫਰ ਪ੍ਰਾਈਸ ਆ, ਰੱਖੜੀ ਸਪੈਸ਼ਲ ਆ, ਤੇ ਰੱਖੜੀ ਤੱਕ ਇਹ ਆਫਰ ਚੱਲਣਗੇ। ਅੱਗੇ ਜੋ ਵੀ ਹੋਊਗਾ ਅਗਲੀ ਵੀਡੀਓ 'ਚ ਤੁਸੀਂ ਵੇਖ ਲਿਓ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਯਾਰ, ਜੇ ਕੋਈ ਚਾਹੀਦਾ ਤੇ ਉਹ ਵੀ ਦੱਸ ਦਿਓ, ਕਮੈਂਟ ਦੇ ਵਿੱਚ ਹਰ ਚੀਜ਼ ਦਾ ਜਵਾਬ ਦੇ ਦਿੱਤਾ ਜਾਏਗਾ। ਧੰਨਵਾਦ ਸਾਰਿਆਂ ਦਾ।